ਨਵਜੋਤ ਸਿੱਧੂ ਵੱਲੋਂ ਦੱਸੇ ਗਏ ਕੈਂਸਰ ਦੇ ਇਲਾਜ ਤੇ ਦਿੱਤੀ ਗਈ ਜਾਣਕਾਰੀ ਨੂੰ ਮੈਂ ਨਕਾਰਦੀ ਹਾਂ, ਕਿਉਂਕਿ 8 ਸਾਲ ਤੋਂ ਮੈਂ ਕੈਂਸਰ ਪੇਸ਼ੈਂਟ ਆ, ਮੈਨੂੰ ਪਤਾ ਕਿ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। ਸੋ ਉਹਦੀ ਸਾਰੀ ਜਾਣਕਾਰੀ ਅੱਜ ਆਪਾਂ ਵੀਡੀਓ ਵਿੱਚ ਦਵਾਂਗੇ। ਉਹਨਾਂ ਦੀ ਵੀਡੀਓ ਸੁਣ ਕੇ ਬਹੁਤ ਸਾਰੇ ਪੇਸ਼ੈਂਟ ਜਿਹੜੇ ਉਹ ਗਲਤ ਰਸਤੇ ਜਾ ਰਹੇ ਨੇ, ਆਪਣੀ ਜਾਨ ਦੇ ਨਾਲ ਖੇਡ ਰਹੇ ਨੇ। ਉਹ ਕਿਹੜੀ ਜਾਣਕਾਰੀ ਹੈ ਜਿਹੜੀ ਉਹਨਾਂ ਨੇ ਗਲਤ ਦਿੱਤੀ ਆ, ਕਿਹੜੀ ਜਾਣਕਾਰੀ ਉਹਨਾਂ ਨੇ ਸਹੀ ਦਿੱਤੀ, ਉਹ ਸਾਰਾ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਤੇ ਵੀਡੀਓ 'ਚ ਬਣੇ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਹੁਤ ਹੀ ਜਾਣਕਾਰੀ ਵਾਲੀ ਹੋਣ ਵਾਲੀ ਹੈ ਤੇ ਬਹੁਤ ਹੀ ਜ਼ਰੂਰੀ ਹੈ ਹਰ ਇੱਕ ਦੇ ਸੁਣਨ ਵਾਲੀ ਵੀ। ਸੋ ਅੱਜ ਵਾਲੀ ਜਿਹੜੀ ਵੀਡੀਓ, ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤੇ ਤੁਸੀਂ ਆਪਣੇ WhatsApp ਤੇ ਸੈਂਡ ਕਰਕੇ ਉਹਨੂੰ ਸੇਵ ਕਰਕੇ ਰੱਖ ਸਕਦੇ ਹੋ। ਉਦੋਂ ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਬਹੁਤ ਹੀ ਕੀਮਤੀ ਜਾਣਕਾਰੀ ਅੱਜ ਆਪਾਂ ਤੁਹਾਨੂੰ ਦੇਣ ਵਾਲੇ ਹਾਂ। ਸੋਸ਼ਲ ਮੀਡੀਆ ਤੇ ਜਿਵੇਂ ਤੁਸੀਂ ਆਮ ਹੀ ਦੇਖਦੇ ਹੋ, ਅਫਵਾਹਾਂ ਬਹੁਤ ਉੱਡ ਜਾਂਦੀਆਂ ਨੇ। ਉਹਨਾਂ ਸਾਰੀਆਂ ਬਾਰੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਸਾਡੇ ਜੀਵਨ ਵਾਸਤੇ ਕੀ ਸਹੀ ਹੈ ਤੇ ਕੀ ਗਲਤ ਆ। ਤੇ ਆਓ ਜੀ, ਸ਼ੁਰੂ ਕਰਦੇ ਆਪਾਂ ਅੱਗੇ ਵੀਡੀਓ। ਬਾਕੀ ਜਿਨ੍ਹਾਂ ਨੇ ਸਕਿਪ ਕਰਕੇ ਵੇਖਣੀ ਆ, ਉਹ ਤੁਸੀਂ ਵੀਡੀਓ ਨੂੰ ਹੁਣੇ ਬੰਦ ਕਰ ਸਕਦੇ ਹੋ, ਕਿਉਂਕਿ ਅਧੂਰੀ ਜਾਣਕਾਰੀ ਜਿਹੜੀ ਹੈ ਤੁਹਾਡੀ ਜਾਨ ਵਾਸਤੇ ਬਹੁਤ ਹੀ ਘਾਤਕ ਹੋ ਸਕਦੀ ਹੈ। ਕਿਉਂਕਿ ਜਿਵੇਂ ਥੋੜੇ ਦਿਨ ਹੋ ਗਿਆ ਵਾ, ਤੁਸੀਂ ਸੋਸ਼ਲ ਮੀਡੀਆ ਤੇ ਵੇਖਿਆ ਹੋਊਗਾ ਵੀ ਨਵਜੋਤ ਸਿੱਧੂ ਜੀ ਨੇ ਆਪਣੀ ਵਾਈਫ ਦਾ ਸਾਰਾ ਉਹਨਾਂ ਨੇ ਜਿਹੜਾ ਦੱਸਿਆ ਵਾ ਵੀ ਇਹ ਕੈਂਸਰ ਕਿਵੇਂ ਠੀਕ ਹੋਈ ਆ। ਉਹਨਾਂ ਨੇ ਜਿਹੜੀਆਂ ਗੱਲਾਂ ਦੱਸੀਆਂ, ਉਹਨਾਂ ਦਾ ਜਿਹੜਾ ਮੈਸੇਜ ਆ ਉਹ ਲੋਕਾਂ ਤਾਈਂ ਜਿਹੜਾ ਵਾ, ਬਹੁਤ ਲੋਕਾਂ ਤਾਈਂ, ਕਿਸੇ ਤਾਈਂ ਸਹੀ ਵੀ ਪਹੁੰਚਿਆ ਹੋਊਗਾ, ਬਹੁਤ ਗਲਤ ਮੈਸੇਜ ਪਹੁੰਚਿਆ ਵਾ ਵੀ ਲੋਕ ਇਸ ਚੀਜ਼ ਨੂੰ ਦੇਖਦੇ ਪਏ ਆ, ਇੱਕ ਥੰਬਨੇਲ ਬਾਅਦ ਲੱਗਾ ਹੋਇਆ ਜਿਵੇਂ ਵੀ ਬਿਨਾਂ ਟ੍ਰੀਟਮੈਂਟ ਤੋਂ ਜਿਵੇਂ ਠੀਕ ਹੋਏ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੁਸੀਂ ਪਹਿਲਾਂ ਵੀ ਜਿਹੜੇ ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਹੋਊਗਾ ਵੀ ਉਹਨਾਂ ਦੀਆਂ ਪਹਿਲਾਂ ਵੀ ਵਾਈਫ ਦੀਆਂ ਵੀਡੀਓਜ਼ ਆਉਂਦੀਆਂ ਸੀਗੀਆਂ ਵੀ ਉਹ ਹਸਪੀਟਲ ਉਹਨਾਂ ਟ੍ਰੀਟਮੈਂਟ ਕਰਵਾਇਆ ਵਾ। 8 ਸਾਲ ਹੋ ਗਏ ਮੈਨੂੰ ਕੈਂਸਰ ਹੋਈ ਨੂੰ ਤੇ ਮੇਰਾ ਜਿਹੜਾ ਐਕਸਪੀਰੀਅੰਸ ਮੈਂ ਮੰਨਦੀ, ਜਿੰਨਾ ਕਿ ਮੈਂ ਇਸ ਚੀਜ਼ ਤੇ ਸਟੱਡੀ ਕੀਤੀ ਹੈ ਕਿ ਬਹੁਤ ਐਕਸਪੀਰੀਅੰਸ ਇਸ ਚੀਜ਼ ਦਾ ਵੀ ਕੀ ਚੀਜ਼ ਆਪਾਂ ਨੂੰ ਖਾਣੀ ਚਾਹੀਦੀ ਹੈ, ਕੀ ਨਹੀਂ ਖਾਣੀ ਚਾਹੀਦੀ, ਕਿਹੜਾ ਟ੍ਰੀਟਮੈਂਟ ਕਰਾਉਣਾ ਚਾਹੀਦਾ, ਕਿਹੜਾ ਨਹੀਂ ਕਰਾਉਣਾ ਚਾਹੀਦਾ। ਜਿਵੇਂ ਆਪਣਾ ਕੰਮ ਆ ਅਚਾਰ ਪੰਜੀਰੀ ਸੇਲ ਕਰਨ ਦਾ, ਤੇ ਆਪਾਂ ਨੂੰ ਫੋਨ ਆਉਂਦੇ ਨੇ। ਪਹਿਲਾਂ ਚਲੋ ਨੰਬਰ ਨਹੀਂ ਸੀ ਕਿਸੇ ਦੇ ਕੋਲ ਤੇ ਨਹੀਂ ਸੀ ਇੰਨਾ ਪਤਾ ਲੱਗਦਾ, ਹੁਣ ਫੋਨ ਆਉਂਦੇ ਨੇ। ਥੋੜੇ ਦਿਨ ਜਿਵੇਂ ਤੁਹਾਨੂੰ ਪਤਾ ਟ੍ਰੀਟਮੈਂਟ ਅਜੇ ਤੱਕ ਚੱਲਦਾ ਮੇਰਾ, ਤੇ ਮੈਂ ਹਸਪੀਟਲ ਜਾਣਾ ਸੀ। ਮੈਂ ਕਿਹਾ ਵੀ ਮੈਂ ਨਾ ਤੁਹਾਨੂੰ ਨੈਕਸਟ ਡੇ ਭੇਜੂੰਗੀ। ਉਦੋਂ ਵੀ ਮੈਨੂੰ ਕਈ ਕਸਟਮਰ ਬੋਲੇ ਕਿ ਮੈਡਮ, ਤੁਸੀਂ ਨਵਜੋਤ ਸਿੱਧੂ ਜੀ ਹੋਣਾਂ ਦੀ ਉਹ ਵਾਈਫ ਵਾਲੀ ਵੀਡੀਓ ਨਹੀਂ ਦੇਖੀ? ਤੁਸੀਂ ਅਜੇ ਵੀ ਟ੍ਰੀਟਮੈਂਟ ਕਰਵਾ ਰਹੇ ਹੋ, ਉਹਨਾਂ ਨੇ ਦੇਖੋ ਘਰੇ ਡਾਈਟ ਖਾ ਕੇ ਤੇ ਸਾਰਾ ਕੁਝ ਠੀਕ ਕੀਤਾ। ਇਹ ਚੀਜ਼ ਸੁਣ ਕੇ ਮੈਂ ਹੈਰਾਨ ਬਹੁਤ ਹੋਈ। ਮੈਂ ਚਲੋ ਦੇਖਦੀ ਹਾਂ ਵੀਡੀਓ, ਕਿਉਂਕਿ ਟਾਈਮ ਤਾਂ ਮਿਲਦਾ ਨਹੀਂ ਆਪਾਂ ਨੂੰ ਵੀਡੀਓ ਵੇਖਣ ਤੋਂ। ਫਿਰ ਮੈਂ ਵੀਡੀਓ ਸਾਰੀ ਵੇਖੀ ਵੀ, ਸੁਣੀ ਵੀ, ਤੇ ਜਿੰਨਾ ਕੁ ਟਾਈਮ ਹੈਗਾ ਸੀ ਮੇਰੇ ਕੋਲ ਉਨੀ ਕੁ ਮੈਂ ਵੀਡੀਓ ਸੁਣੀ ਆ ਵੀ ਉਹਨਾਂ ਨੇ ਮੈਸੇਜ ਤਾਂ ਕੁਝ ਹੋਰ ਦੇ ਰਹੇ ਸੀਗੇ ਤੇ ਪਰ ਮੈਸੇਜ ਜਿਹੜਾ ਕਿਸੇ ਤੱਕ ਹੋਰ ਪਹੁੰਚਿਆ ਵਾ। ਹੁਣ ਜਿਵੇਂ ਉਹਨਾਂ ਨੇ ਕੁਝ ਕੁਝ ਵਿੱਚ ਗੱਲਾਂ ਦੱਸੀਆਂ ਤਾਂ ਕਿਸੇ ਨੇ ਨਾ ਉਸ ਚੀਜ਼ ਨੂੰ ਸਾਰੀ ਨੂੰ ਗੱਲ ਨੂੰ ਐਂ ਲੈ ਲੈਣਾ ਹੁੰਦਾ ਵੀ ਵਾਕਈ ਯਾਰ ਇਹਨਾਂ ਨੇ ਸ਼ਾਇਦ ਇਲਾਜ ਹੀ ਨਹੀਂ ਕਰਵਾਇਆ ਹੈਗਾ। ਫਿਰ ਮੈਂ ਵੀਡੀਓ ਦੇਖੀ ਤੇ ਜਿੰਨਾ ਕੁ ਮੇਰੇ ਕੋਲ ਟਾਈਮ ਹੈਗਾ ਸੀ ਫਿਰ ਮੈਂ ਸੁਣੀ, ਜਿਹੜੀਆਂ ਜਿਹੜੀਆਂ ਗੱਲਾਂ ਮੈਨੂੰ ਠੀਕ ਲੱਗੀਆਂ ਉਹ ਆਪਾਂ ਤੁਹਾਨੂੰ ਦੱਸਦੇ ਵੀ ਉਹਨਾਂ ਨੇ ਕਈ ਗੱਲਾਂ ਵਿੱਚ ਸਹੀ ਵੀ ਕਹੀਆਂ, ਗਲਤ ਉਹਨਾਂ ਨੇ ਕੁਝ ਵੀ ਨਹੀਂ ਕਿਹਾ। ਵੈਸੇ ਉਹ ਥੰਬਨੇਲ 'ਚ ਵੀ ਬਾਹਰ ਜਿਹੜੇ ਲਾਉਣ ਵਾਲੇ ਵੀ ਤੁਹਾਨੂੰ ਪਤਾ ਥੰਬਨੇਲ 'ਚ ਲਾ ਦਿੰਦੇ ਹੈਗੇ ਆ ਵੀ ਬਿਨਾਂ ਟ੍ਰੀਟਮੈਂਟ ਤੋਂ ਉਹਨਾਂ ਨੇ ਆਪਣਾ ਕੈਂਸਰ ਨੂੰ ਠੀਕ ਕੀਤਾ। ਇਹੋ ਜਿਹੀ ਕੋਈ ਗੱਲ ਨਹੀਂ ਆ। ਉਹਦੇ ਵਿੱਚ ਉਹਨਾਂ ਨੇ ਇਹ ਵੀ ਦੱਸਿਆ ਹੈਗਾ ਵਾ ਵੀ ਕਿਹੜੇ-ਕਿਹੜੇ ਹਸਪੀਟਲ 'ਚ ਉਹਨਾਂ ਦਾ ਇਲਾਜ ਹੋਇਆ ਸੀ। ਜਿਵੇਂ ਰਜਿੰਦਰਾ ਹਸਪੀਟਲ ਦਾ ਵੀ ਉਹਨਾਂ ਨੇ ਨਾਮ ਲਿਆ, ਫਿਰ ਉਹਦੇ ਵਿੱਚ ਇਹ ਵੀ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਕੈਂਸਰ ਦੁਬਾਰਾ ਹੋ ਗਈ ਸੀ ਕਿਉਂਕਿ ਉਹਨਾਂ ਦੀਆਂ ਕੀਮੋ ਡਿਲੇ ਹੋ ਗਈਆਂ ਸੀਗੀਆਂ। ਤੇ ਆਪਾਂ ਸ਼ੁਰੂ ਤੋਂ ਹੀ ਤੁਹਾਨੂੰ ਇਹ ਦੱਸਦੇ ਆ ਰਹੇ ਹਾਂ, ਮੈਨੂੰ ਵੀ ਕਿਸੇ ਦਾ ਵੀ ਫੋਨ ਆਵੇ ਤੇ ਆਪਾਂ ਇਹ ਪਹਿਲਾਂ ਦੱਸ ਦਿੰਦੇ ਕਿ ਵੀ ਪੇਸ਼ੈਂਟ ਦਾ ਫੋਨ ਆਵੇ ਕਿ ਭਾਈ ਜੀ, ਪਹਿਲਾਂ ਤੁਸੀਂ ਆਪਣਾ ਸਹੀ ਟ੍ਰੀਟਮੈਂਟ ਕਰਵਾਓ, ਕਿਸੇ ਸਹੀ ਹਸਪੀਟਲ ਤੋਂ ਟ੍ਰੀਟਮੈਂਟ ਕਰਵਾਓ ਜਿੱਥੇ ਤੁਹਾਨੂੰ ਤਸੱਲੀ ਹੋਵੇ ਵੀ ਹਾਂ, ਸਾਡਾ ਇਲਾਜ ਜਿਹੜਾ ਸਹੀ ਹੋ ਰਿਹਾ ਵਾ। ਇਹ ਵੀ ਤੁਹਾਡਾ ਜਾਣਨਾ ਬਹੁਤ ਜ਼ਰੂਰੀ ਹੁੰਦਾ ਕਿ ਜਿੱਥੇ ਤੁਸੀਂ ਟ੍ਰੀਟਮੈਂਟ ਕਰਵਾ ਰਹੇ ਹੋ ਕਿ ਉਹ ਹਸਪੀਟਲ ਸਹੀ ਆ, ਕਿਉਂਕਿ ਸਾਰੇ ਹਸਪੀਟਲ ਜਿਹੜਾ ਸਿਰਫ ਪੈਸਾ ਕਮਾਉਣ ਨੂੰ ਬੈਠੇ ਆ। ਕੋਈ ਕੋਈ ਡਾਕਟਰ ਹੁੰਦੇ ਨੇ ਵਿੱਚ ਚੰਗੇ ਜਿਹੜੇ ਇਮਾਨਦਾਰੀ ਨਾਲ ਇਲਾਜ ਕਰਦੇ ਨੇ। ਬਾਕੀ ਜੇ ਕੋਈ ਮੈਨੂੰ ਪੁੱਛੇ ਕਿ ਤੁਹਾਡਾ ਟ੍ਰੀਟਮੈਂਟ ਕਿੱਥੋਂ ਹੋਇਆ, ਤੇ ਆਪਾਂ ਬਹੁਤ ਵਾਰੀ ਦੱਸ ਚੁੱਕੇ ਹਾਂ, ਅੱਜ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤੇ ਮੇਰਾ ਟ੍ਰੀਟਮੈਂਟ ਜਿਹੜਾ ਜੀ ਕੈਂਸਰ ਹਸਪੀਟਲ ਹੋਮੀ ਭਾਬਾ ਸੰਗਰੂਰ ਤੋਂ ਜਿਹੜਾ ਵਾ ਸਰਕਾਰੀ ਆ, ਉੱਥੋਂ ਚੱਲਿਆ ਮੇਰਾ ਟ੍ਰੀਟਮੈਂਟ 3-4 ਸਾਲ। ਤੇ ਹੁਣ ਜਿਹੜਾ ਵਾ ਉਹੀ ਬ੍ਰਾਂਚ ਉਹਨਾਂ ਦੀ ਮੁੱਲਾਂਪੁਰ ਖੁੱਲ ਗਈ ਹੈ, ਨਿਊ ਚੰਡੀਗੜ੍ਹ, ਉੱਥੇ ਮੇਰਾ ਟ੍ਰੀਟਮੈਂਟ ਚੱਲਦਾ ਪਿਆ, ਅਜੇ ਤੱਕ ਮੇਰਾ ਟ੍ਰੀਟਮੈਂਟ ਚੱਲਦਾ ਪਿਆ ਵਾ। ਤੇ ਜੇ ਆਪਾਂ ਉਹਦੇ ਵਿੱਚ ਤੁਸੀਂ ਕਹੋ ਕਿ ਮੈਡਮ, ਤੁਸੀਂ ਤਾਂ ਵੀਡੀਓ ਪਾਉਂਦੇ ਹੋ ਵੀ ਅਸੀਂ ਆਹ ਖਾਂਦੇ ਹਾਂ, ਉਹ ਖਾਂਦੇ ਹਾਂ, ਦੇਖੋ ਇਹ ਜਿਹੜੀ ਚੀਜ਼ ਆ, ਕੈਂਸਰ ਆ, ਹਰ ਇੱਕ ਦੇ ਅੰਦਰ ਆ, ਤੁਹਾਡੇ ਵੀ ਅੰਦਰ ਆ, ਤੁਹਾਡੇ ਬੱਚਿਆਂ ਦੇ ਅੰਦਰ ਵੀ ਆ, ਮਾਂ ਪਿਓ ਦੇ ਅੰਦਰ ਵੀ, ਸਾਰਿਆਂ ਦੇ ਅੰਦਰ ਉਹ ਕੈਂਸਰ ਸੈੱਲ ਜਿਹੜੇ ਹੈਗੇ ਨੇ। ਜਦੋਂ ਚੀਜ਼ ਵੱਧ ਜਾਂਦੀ ਹੈ ਤੇ ਉਹਨੂੰ ਆਪਾਂ ਕਹਿ ਦਿੰਦੇ ਆ ਜੀ ਕੈਂਸਰ ਹੋ ਗਈ ਹੈ। ਜਿਵੇਂ ਸ਼ੂਗਰ ਦੇ ਸੈੱਲ ਜਿਹੜੇ ਵੱਧ ਜਾਂਦੇ ਆ ਤੇ ਫਿਰ ਆਪਾਂ ਉਹਨੂੰ ਕਹਿ ਦਿੰਦੇ ਆ ਵੀ ਸ਼ੂਗਰ ਹੋ ਗਈ ਆ। ਸੋ ਇਹ ਜਿਹੜੀ ਚੀਜ਼ ਆ, ਇਹ ਵਧਣ ਘਟਣ ਤੇ ਕੰਟਰੋਲ ਕਰਨ ਤੇ ਸਾਰੀ ਜਿਹੜੀ ਡਾਈਟ ਆ ਉਹ ਖਾਣੀ ਪੈਂਦੀ ਹੈ ਬਾਅਦ ਚ। ਪਰ ਜਦੋਂ ਮੈਂ ਟ੍ਰੀਟਮੈਂਟ, ਮੈਂ ਹਮੇਸ਼ਾ ਸਾਰੇ ਪੇਸ਼ੈਂਟ ਨੂੰ ਦੱਸਦੀ ਹਾਂ ਵੀ ਪਹਿਲਾਂ ਟ੍ਰੀਟਮੈਂਟ ਆਪਣਾ ਕਰਵਾਓ। ਜਦੋਂ ਆਪਾਂ ਟ੍ਰੀਟਮੈਂਟ ਕਰ ਰਹੇ ਹਾਂ ਤੇ ਉਦੋਂ ਅਸੀਂ ਇਹੋ ਜਿਹੇ ਜਿਵੇਂ ਮਿਲਟ ਹੋ ਗਏ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆਪਾਂ ਖਾ ਰਹੇ ਹਾਂ, ਉਹ ਹਜ਼ਮ ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ, ਕਿਉਂਕਿ ਬਾਡੀ ਜਿਹੜੀ ਬਿਲਕੁਲ ਕਮਜ਼ੋਰ ਹੋ ਜਾਂਦੀ ਹੈ ਜਦੋਂ ਆਪਾਂ ਨੂੰ ਕੀਮੋ ਲੱਗਦੀ ਹੈ, ਜਿਹੜੇ ਚੰਗੇ ਸੈੱਲ ਆ ਉਹ ਵੀ ਮਰ ਜਾਂਦੇ ਆ। ਸੋ ਇੰਨੀ ਕਮਜ਼ੋਰੀ ਦੇ ਵਿੱਚ ਵੀ ਆਪਾਂ ਜੇ ਇਹੋ ਜਿਹੀ ਡਾਈਟ ਵੀ ਦੇਈ ਜਾਵਾਂਗੇ, ਉਹ ਵੀ ਜਿਹੜੀ ਹਾਨੀਕਾਰਕ ਆ। ਸੋ ਇਸ ਕਰਕੇ ਪਲੀਜ਼ ਤੁਹਾਨੂੰ ਇਹੀ ਅੱਜ ਜਾਣਕਾਰੀ ਵਾਲੀ ਵੀਡੀਓ ਆਪਾਂ ਇਹ ਦੇਣੀ ਸੀ ਤੁਹਾਨੂੰ ਮੈਸੇਜ ਕਿ ਜਿਹੜੀ ਇਹ ਪਹਿਲਾਂ ਕੋਈ ਤੁਹਾਨੂੰ ਪ੍ਰੋਬਲਮ ਹੋ ਰਹੀ ਹੈ, ਚਾਹੇ ਸ਼ੂਗਰ ਹੋ ਰਹੀ ਹੈ, ਕੈਂਸਰ ਹੋ ਰਹੀ ਹੈ, ਪਹਿਲਾਂ ਤੁਸੀਂ ਡਾਕਟਰ ਕੋਲ ਜਾਓ, ਟ੍ਰੀਟਮੈਂਟ ਕਰਵਾਓ, ਪਹਿਲਾਂ ਟੈਸਟ ਕਰਾਓ ਚੰਗੇ ਵੀ ਤੁਹਾਨੂੰ ਪਤਾ ਲੱਗੇ ਵੀ ਤੁਹਾਡਾ ਟ੍ਰੀਟਮੈਂਟ ਹੋ ਰਿਹਾ। ਉਹਦੇ ਨਾਲ ਨਾਲ ਆਪਾਂ ਤੁਹਾਨੂੰ ਦੱਸ ਦਿੰਦੇ ਆ ਕਿ ਆਪਣੀ ਜਿਹੜੀ ਡਾਈਟ ਆ ਉਹਨੂੰ ਆਪਣੇ ਨੂੰ ਸਹੀ ਕਰੋ। ਸਭ ਤੋਂ ਪਹਿਲਾਂ ਰਸੋਈ ਦੇ ਵਿੱਚੋਂ ਅਲਮੀਨੀਅਮ ਦੇ ਤੁਸੀਂ ਭਾਂਡੇ ਕੱਢੋ। ਜੇ ਤੁਸੀਂ ਉਧਰ ਟ੍ਰੀਟਮੈਂਟ ਕਰਵਾ ਰਹੇ ਹੋ, ਵਧੀਆ ਤੋਂ ਵਧੀਆ ਹਸਪੀਟਲ 'ਚ ਕਰਵਾ ਲਓ, ਤੇ ਫਿਰ ਨਾਲ ਨਾਲ ਤੁਸੀਂ ਉਹੀ ਡਾਈਟ ਪੁਰਾਣੀ ਖਾ ਰਹੇ ਹੋ ਜਿਹੜੀ ਕਿ ਪਹਿਲਾਂ ਤੁਸੀਂ ਖਾਂਦੇ ਆ ਰਹੇ ਹੋ, ਚਾਹੇ ਉਹੀ ਭਾਂਡੇ, ਕੁੱਕਰ ਹੋ ਗਿਆ, ਅਲਮੀਨੀਅਮ ਦੇ ਭਾਂਡੇ ਹੋ ਗਏ, ਉਹਨਾਂ 'ਚ ਬਣਾ ਬਣਾ ਖਾ ਰਹੇ ਹੋ, ਤੇ ਫਿਰ ਭਾਵੇਂ ਤੁਸੀਂ ਕਿੱਡੇ ਵੀ ਵੱਡੇ ਹਸਪੀਟਲ 'ਚ ਟ੍ਰੀਟਮੈਂਟ ਕਰਵਾ ਲਓ, ਬਿਲਕੁਲ ਠੀਕ ਨਹੀਂ ਹੋ ਸਕਦੇ ਤੁਸੀਂ। ਇਹ ਜਿਹੜੀ ਕੈਂਸਰ ਆ, ਜਦੋਂ ਇੱਕ ਵਾਰੀ ਸੈੱਲ ਤੁਹਾਡੇ ਬਣਨ ਲੱਗ ਪਏ ਤੇ ਦੁਬਾਰਾ ਬਹੁਤ ਜਲਦੀ ਜਿਹੜੇ ਵੱਧਦੇ ਆ। ਸੋ ਇਸ ਕਰਕੇ ਇਹਨੂੰ ਕੰਟਰੋਲ 'ਚ ਕਰਨ ਵਾਸਤੇ, ਮੈਂ ਨਹੀਂ ਕਹਿ ਰਹੀ ਵੀ ਡਾਈਟ ਨਾਲ ਤੁਸੀਂ ਠੀਕ ਹੋ ਸਕਦੇ ਹੋ, ਇਹਨੂੰ ਕੰਟਰੋਲ 'ਚ ਕਰਨ ਵਾਸਤੇ ਤੁਸੀਂ ਆਪਣੀ ਡਾਈਟ ਜਿਹੜੀ ਉਹ ਬਦਲ ਸਕਦੇ ਹੋ, ਜਿਹੜੀ ਕਿ ਜਿਵੇਂ ਕਿ ਮੈਂ ਕੀਤਾ, ਮੈਂ ਆਪਣਾ ਟ੍ਰੀਟਮੈਂਟ ਪੂਰਾ ਕਰਵਾਇਆ, ਆਪਰੇਟ ਵੀ ਕਰਵਾਇਆ, ਕੀਮੋ ਵੀ ਹੋਇਆ, ਫਿਰ ਮੇਰੇ ਕੋਲ ਰੇਡੀਏਸ਼ਨ ਵੀ, ਸਾਰੀਆਂ ਥੈਰੇਪੀਆਂ ਹੋਈਆਂ ਮੇਰੀਆਂ ਵੀ। ਪਰ ਜੇ ਮੈਂ ਉਹਦੇ ਨਾਲ ਕਹਾਂ ਕਿ ਮੈਂ ਇਕੱਲੀ ਡਾਈਟ ਨਾਲ ਠੀਕ ਹੋਈ ਹਾਂ, ਨਹੀਂ, ਮੇਰੀ ਜਿਹੜੀ ਕੈਂਸਰ ਆ ਉਹ ਦੁਬਾਰਾ ਨਹੀਂ, ਜਿਵੇਂ ਕਿ ਆਮ ਕਈਆਂ ਦੇ ਹੋ ਜਾਂਦੀ, ਇੱਕ ਬ੍ਰੈਸਟ 'ਚ ਹੋ ਕੇ ਦੂਜੀ 'ਚ ਹੋ ਜਾਂਦੀ ਆ, ਉਹੋ ਜਿਹੀ ਪਰਮਾਤਮਾ ਦੀ ਕਿਰਪਾ ਦੇ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਹੈ, ਕਿਉਂਕਿ ਆਪਾਂ ਜਿਹੜੀ ਡਾਈਟ ਆਪਣੀ ਉਹ ਸਹੀ ਰੱਖਦੇ ਹਾਂ। ਜੇ ਮੇਰੀ ਡਾਈਟ ਫੇਰ ਉਹੋ ਜਿਹੀ ਹੋਊਗੀ, ਖਾਣ ਪੀਣ ਮੇਰਾ ਫੇਰ ਉਹੋ ਜਿਹਾ ਹੋਊਗਾ, ਤੇ ਦੂਸਰੀ ਬ੍ਰੈਸਟ 'ਚ ਵੀ ਹੋ ਸਕਦਾ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ 'ਚ ਦੱਸਿਆ ਵੀ ਮੇਰੇ ਨਾਲ ਦੇ ਜਿੰਨੇ ਵੀ ਪੇਸ਼ੈਂਟ ਆ ਉਹ ਇਸ ਟਾਈਮ ਨਹੀਂ ਹੈਗੇ, ਮੇਰੇ ਤੋਂ ਬਾਅਦ ਵੀ ਜਿਹੜੇ ਹੋਏ ਨੇ, ਜਿਹੜੇ ਕਿ ਮੇਰੇ ਜਾਣਕਾਰੀ ਦੇ ਵਿੱਚ ਵਿੱਚ ਹੈ ਨੇ, ਸਾਡੇ ਰਿਸ਼ਤੇਦਾਰੀਆਂ 'ਚ ਹੋ ਗਿਆ, ਚਾਹੇ ਸਾਡੇ ਪਿੰਡ 'ਚ ਹੋ ਗਿਆ, ਸ਼ਹਿਰ 'ਚ ਹੋ ਗਿਆ। ਸੋ ਉਹ ਉਹਨਾਂ ਨੂੰ ਮੈਂ ਜਾ ਕੇ ਬਹੁਤ ਦੱਸਦੀ ਹਾਂ, ਪਰ ਅਗਲਾ ਜਿਵੇਂ ਕਹਿੰਦਾ ਨਾ ਸ਼ੋਅ ਕੀਤਾ ਕੋਈ ਪਾਣੀ ਨਹੀਂ ਪੀਂਦਾ। ਸੋ ਇਸ ਕਰਕੇ ਅਗਲੇ ਕਹਿੰਦੇ ਵੀ ਅਸੀਂ ਸਿਆਣੇ ਆ, ਤੁਸੀਂ ਸ਼ਾਇਦ ਸਾਨੂੰ ਗਲਤ ਗਾਈਡ ਕਰਦੇ ਹੋ। ਪਰ ਆਪਾਂ ਤੁਹਾਨੂੰ ਜਿਵੇਂ ਮੈਂ ਉਹ ਵੀਡੀਓ ਸੁਣੀ ਆ ਤੇ ਕਈ ਕਸਟਮਰ ਦੇ, ਕਈ ਪੇਸ਼ੈਂਟ ਦੇ ਮੈਨੂੰ ਫੋਨ ਆਇਆ ਕਿ ਮੈਡਮ ਇੱਦਾਂ ਅਸੀਂ ਆਹ ਚੀਜ਼ ਖਾ ਕੇ ਠੀਕ ਹੋ ਸਕਦੇ ਹੋ। ਨਹੀਂ, ਉਹਦੇ ਨਾਲ ਨਾਲ ਤੁਹਾਨੂੰ ਜਿਹੜਾ ਡਾਕਟਰੀ ਇਲਾਜ ਵੀ ਕਰਵਾਉਣਾ ਪਊਗਾ, ਜਿਵੇਂ ਕਿ ਉਹਨਾਂ ਨੇ ਵੀ ਕਰਵਾਇਆ। ਪੁਰਾਣੀ ਉਹਨਾਂ ਦੀ ਵੀਡੀਓ ਕੱਢ ਕੇ ਦੇਖਿਓ ਤੁਸੀਂ ਕਿ ਉਹਨਾਂ ਨੇ ਆਪਣੀਆਂ ਸਰਜਰੀ ਵੀ ਕਰਵਾਈਆਂ ਨੇ, ਉਹਨਾਂ ਨੇ ਆਪਣੇ ਕੀਮੋਥੈਰੇਪੀ ਵੀ ਕਰਵਾਈ ਹੈ, ਰੇਡੀਏਸ਼ਨ ਵੀ, ਸਾਰਾ ਕੁਝ, ਮੈਡੀਸਨ ਵੀ ਅਜੇ ਤੱਕ ਉਹਨਾਂ ਦੀ ਚੱਲਦੀ ਆ। ਉਹਦੇ ਨਾਲ ਨਾਲ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਕੀਮੋ ਦੇ ਵਿੱਚ ਜੇ ਕੀਮੋਥੈਰੇਪੀ ਲੱਗਦੀ ਹੈ ਤੇ ਫਿਰ ਉਹ ਬਹੁਤ ਸਰੀਰ ਕਮਜ਼ੋਰ ਹੋ ਜਾਂਦਾ, ਉਦੋਂ ਆਪਾਂ ਨੂੰ ਡਾਈਟ ਜਿਹੜੀ ਉਹ ਵਧੀਆ ਲੈਣੀ ਚਾਹੀਦੀ ਹੈ। ਜਿਵੇਂ ਕਿ ਉਹਨਾਂ ਨੇ ਜੂਸ ਵਗੈਰਾ ਵੀ ਦੱਸੇ ਸੀ, ਉਹ ਬਿਲਕੁਲ ਸਹੀ ਆ। ਤੁਸੀਂ ਫਰੂਟ ਜਿਹੜਾ ਖਾ ਸਕਦੇ ਹੋ, ਉਹ ਫਰੂਟ ਖਾਓ ਜਿਹੜਾ ਬਿਨਾਂ ਮੈਡੀਸਨ ਤੋਂ, ਜਿਹੜਾ ਜਿਵੇਂ ਕਿ ਦਵਾਈਆਂ ਲਾ ਕੇ ਪਕਾਉਂਦੇ, ਕੇਲਾ ਹੋ ਗਿਆ ਜਾਂ ਚੀਕੂ ਹੋ ਗਿਆ, ਇਹੋ ਜਿਹੀ ਚੀਜ਼ ਨਾ ਖਾਓ। ਕੀ ਕੀ ਖਾਣਾ ਚਾਹੀਦਾ ਉਹ ਸਾਰੀਆਂ ਆਪਾਂ ਚੈਨਲ ਤੇ ਵੀਡੀਓ ਪਹਿਲਾਂ ਤਿਆਰ ਕਰਕੇ ਪਾਈਆਂ। ਬਾਕੀ ਕਿਹੜੀ ਕਿਹੜੀ ਡਾਈਟ ਮੈਂ ਉਸ ਟਾਈਮ ਲੈਂਦੀ ਸੀ ਉਹ ਵੀ ਸਾਰੀਆਂ ਚੈਨਲ ਤੇ ਵੀਡੀਓ ਪਾਈਆਂ, ਤੇ ਹੁਣ ਇਸ ਟਾਈਮ ਵੀ ਮੇਰੀ ਡਾਈਟ ਕਿਹੜੀ ਚੱਲਦੀ ਹੈ ਉਹ ਆਪਾਂ ਤੁਹਾਨੂੰ ਅੱਜ ਦੱਸ ਦਿੰਨੇ ਆ। ਜਿਵੇਂ ਕਿ ਉਹਨਾਂ ਨੇ ਕਨੋਵਾ ਦੱਸਿਆ ਸੀ, ਕਨੋਵਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਕਿਉਂਕਿ ਕਈ ਕਸਟਮਰ ਪੁੱਛਦੇ ਕਿ ਮੈਡਮ ਉਹਨਾਂ ਨੇ ਕਨੋਵਾ ਖਾਧਾ, ਉਹ ਕਿਹੜੀ ਚੀਜ਼ ਹੁੰਦੀ ਆ। ਉਹਦੀ ਅੱਜ ਆਪਾਂ ਤੁਹਾਨੂੰ ਝਲਕ ਦਿਖਾਉਂਦੇ ਆ ਵੀ ਇਹ ਦੇਖੋ, ਇਹ ਹੁੰਦਾ ਜੀ ਕਨੋਵਾ। ਇਹ ਇੱਕ ਮਿਲਟ ਹੀ ਆ, ਬਹੁਤ ਵਧੀਆ ਵਾ ਕੈਂਸਰ ਪੇਸ਼ੈਂਟ ਵਾਸਤੇ। ਇਹਦੀ ਤੁਸੀਂ ਖੀਰ ਬਣਾ ਕੇ ਖਾ ਸਕਦੇ ਹੋ, ਇਹਦੀ ਤੁਸੀਂ ਖਿਚੜੀ ਬਣਾ ਕੇ ਖਾ ਸਕਦੇ ਹੋ, ਚੌਲਾਂ ਵਾਂਗੂ ਇਹਨੂੰ ਉਬਾਲ ਕੇ ਸਬਜ਼ੀ ਦੇ ਨਾਲ ਖਾ ਸਕਦੇ ਹੋ, ਦਲੀਆ ਬਣਾ ਸਕਦੇ ਹੋ, ਕਿਸੇ ਵੀ ਤਰ੍ਹਾਂ ਤੁਸੀਂ ਇਹ ਜਿਹੜੀ ਚੀਜ਼ ਆ ਇਹ ਖਾ ਸਕਦੇ ਹੋ। ਤੇ ਚਾਹੇ ਜਿਵੇਂ ਆਪਾਂ ਚੌਲ ਬਣਾਉਂਦੇ ਆ ਤੇ ਉਸੇ ਤਰ੍ਹਾਂ ਤੁਸੀਂ ਸਬਜ਼ੀਆਂ ਪਾ ਕੇ ਇਹਨੂੰ ਵੀ ਬਣਾ ਸਕਦੇ ਹੋ। ਤੁਹਾਡਾ ਮੈਗੀ ਨੂੰ ਦਿਲ ਕਰਦਾ, ਚੌਲਾਂ ਨੂੰ ਦਿਲ ਕਰਦਾ, ਦਲੀਏ ਨੂੰ ਦਿਲ ਕਰਦਾ, ਤੇ ਤੁਸੀਂ ਇਹ ਕਨੋਵਾ ਜਿਹੜਾ ਵਾ ਇਹ ਲਿਆ ਕੇ ਤੇ ਇਹਨੂੰ ਤੁਸੀਂ ਖਾ ਸਕਦੇ ਹੋ। ਬਹੁਤ ਹੀ ਬੈਸਟ ਹੁੰਦਾ ਵਾ ਕੈਂਸਰ ਪੇਸ਼ੈਂਟ ਵਾਸਤੇ। ਵੈਸੇ ਵੀ ਕੋਈ ਨਾਰਮਲ ਵੀ ਬੰਦਾ ਖਾਵੇ ਤੇ ਇਹਦੇ ਨਾਲ weight ਵੀ ਘਟਦਾ ਵਾ ਤੇ ਟੇਸਟੀ ਵੀ ਇਹ ਬਹੁਤ ਹੁੰਦਾ। ਜੇ ਕੋਈ ਕਨੋਵਾ ਨਾ ਖਾ ਸਕੇ, ਇਸ ਤੋਂ ਸਸਤਾ ਜੀ ਇਹ ਜਿਹੜਾ ਕੋਧਰਾ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਕਈ ਵਾਰੀ ਤੁਹਾਨੂੰ ਦਿਖਾਇਆ ਵਾ, ਇਹ ਕੋਧਰਾ ਵੀ ਤੁਸੀਂ ਲਿਆ ਸਕਦੇ ਹੋ, ਬਿਲਕੁਲ ਸਸਤਾ ਇਹ ਅਨਾਜ ਆ। ਇਹਨੂੰ ਇਸੇ ਤਰ੍ਹਾਂ ਇਹਦੀ ਖੀਰ ਹੋ ਗਈ, ਇਹਦੀ ਖਿਚੜੀ ਬਣਾ ਕੇ ਇਹਨੂੰ ਚੌਲਾਂ ਵਾਂਗੂ ਉਬਾਲ ਕੇ ਸਬਜ਼ੀ ਦੇ ਨਾਲ, ਚੱਲ ਸਬਜ਼ੀਆਂ ਪਾ ਕੇ ਦਲੀਏ ਵਾਂਗੂ ਕਿਸੇ ਵੀ ਤਰ੍ਹਾਂ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਇਹ ਅਨਾਜ ਖਾਣੇ ਹਜ਼ਮ ਨਹੀਂ ਹੁੰਦੇ, ਚਾਹੇ ਕਿ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਅਨਾਜ ਖਾਣ 'ਚ, ਫਿਰ ਤੁਸੀਂ ਜਿਵੇਂ ਕਿ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਅਸੀਂ ਮਿਕਸ ਆਟਾ ਤਿਆਰ ਕੀਤਾ ਵਾ ਤੇ ਮੈਂ ਵੀ ਇਹਦੀ ਹੀ ਰੋਟੀ ਖਾਂਦੀ ਹਾਂ, ਕਣਕ ਦੀ ਰੋਟੀ ਨਹੀਂ ਖਾਂਦੀ। ਤੇ ਇਹਦੀ 'ਚ ਤੁਸੀਂ ਇਕੱਲੇ ਕੋਧਰੇ ਦੀ ਵੀ ਰੋਟੀ ਬਣਾ ਸਕਦੇ ਹੋ, ਜਿਹੜਾ ਵੀ ਅਨਾਜ ਤੁਹਾਨੂੰ ਬੈਸਟ ਲੱਗਦਾ। ਪਰ ਮੇਰਾ ਮੰਨਣਾ ਜਿਵੇਂ ਆਪਾਂ ਮਲਟੀ ਵਿਟਾਮਿਨ ਟੈਬਲੇਟ ਖਾਂਦੇ ਆ, ਉਹਦੇ ਵਿੱਚ ਸਾਰੇ ਵਿਟਾਮਿਨ ਹੁੰਦੇ ਆ, ਸੋ ਇਸੇ ਤਰ੍ਹਾਂ ਤੁਸੀਂ ਇਹ ਜਿਹੜਾ ਮਿਕਸ ਆਟਾ ਵਾ ਉਹ ਬਣਾ ਕੇ ਖਾ ਸਕਦੇ ਹੋ। ਇਹਦੀ ਵੀ ਧਾਰਨਾ ਬਹੁਤ YouTube ਤੇ ਵਿਖਾਉਂਦੇ ਨੇ ਜੀ, ਸਾਰੇ ਮਿਕਸ ਅਨਾਜ ਨਹੀਂ ਖਾਣੇ ਚਾਹੀਦੇ, ਕਿਸੇ ਨੂੰ ਪਚਣ ਤੇ ਥੋੜਾ ਟਾਈਮ ਲੱਗਦਾ, ਕੋਈ ਜਲਦੀ ਪਚ ਜਾਂਦਾ। ਹੁਣ ਸਾਰੇ ਵਿਟਾਮਿਨ ਜਿਹੜੇ ਆਪਾਂ ਕਿਉਂ ਖਾਂਦੇ ਹਾਂ, ਜਿਵੇਂ ਮਲਟੀ ਵਿਟਾਮਿਨ ਜਿਹੜੇ ਇਕੱਠੇ ਹੋ ਟੈਬਲੇਟ ਕਿਉਂ ਖਾਂਦੇ ਹਾਂ? ਜਦੋਂ ਆਪਾਂ ਡਾਕਟਰ ਕਹਿ ਦਿੰਦਾ ਨਾ, ਫਿਰ ਆਪਾਂ ਉਸ ਚੀਜ਼ ਨੂੰ ਮੰਨ ਲੈਂਦੇ ਹਾਂ, ਜਦੋਂ ਕੋਈ ਸਹੀ ਜਾਣਕਾਰੀ ਦੇਵੇ ਉਹਨੂੰ ਨਹੀਂ ਆਪਾਂ ਮੰਨਦੇ।
ਸੋ ਇਹ ਜਿਹੜਾ ਮਿਕਸ ਆਟਾ ਵਾ, ਇਹ ਆਪਾਂ ਤਿਆਰ ਕੀਤਾ, ਇਹਦੀ ਹੀ ਮੈਂ ਰੋਟੀ ਖਾਂਦੀ ਆ। 14 ਅਨਾਜਾਂ ਤੋਂ ਆਪਾਂ ਤਿਆਰ ਕੀਤਾ ਵਾ। ਇਹਦੇ ਵਿੱਚ ਕਣਕ ਤੇ ਮੱਕੀ ਬਿਲਕੁਲ ਨਹੀਂ ਹੈਗੀ ਤੇ ਨਾ ਹੀ ਇਹਦੇ ਵਿੱਚ ਹੈਗੀ ਹੈ ਜੀ ਸੋਇਆਬੀਨ। ਸੋ ਬਾਕੀ ਦੇ ਸਾਰੇ ਮਿਲਟ ਆਪਾਂ ਇਹਦੇ ਵਿੱਚ ਮਿਕਸ ਕੀਤੇ ਆ ਤੇ ਇਹਦੀ ਤੁਸੀਂ ਰੋਟੀ ਬਣਾ ਕੇ ਖਾ ਸਕਦੇ ਹੋ। ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਇਕੱਲੇ ਅਨਾਜ ਦੀ ਰੋਟੀ ਖਾਣੀ ਆ ਤੁਸੀਂ। ਜਿਵੇਂ ਆਪਾਂ ਹੁਣ ਗਰਮ ਮਸਾਲਾ ਤਿਆਰ ਕਰਦੇ, ਸਬਜ਼ੀ ਦੇ ਵਿੱਚ ਕਿੰਨੇ ਮਸਾਲੇ ਹੁੰਦੇ ਆ, ਫਿਰ ਆਪਾਂ ਉਹ ਇੱਕ ਮਸਾਲਾ ਬਣਾਉਂਦੇ ਆ ਤੇ ਆਪਾਂ ਇਕੱਲਾ ਇੱਕ ਹੀ ਜਾਣ ਕੇ ਉਹਨੂੰ ਸਬਜ਼ੀ ਦੇ ਵਿੱਚ ਪਾਉਂਦੇ ਆ ਵੀ ਅਸੀਂ ਮਸਾਲਾ ਪਾ ਦਿੱਤਾ। ਜਦੋਂ ਉਹਨੂੰ ਆਪਾਂ ਤਿਆਰ ਕਰਦੇ, ਕਿੰਨੇ ਮਸਾਲੇ ਉਹਦੇ ਵਿੱਚ ਆਪਾਂ ਐਡ ਕਰਦੇ ਆ। ਸੋ ਉਸੇ ਤਰ੍ਹਾਂ ਇਹਦੇ ਵਿੱਚੋਂ ਟੇਸਟ ਵੀ ਤੇ ਇਹਦੇ ਵਿੱਚ ਗੁਣ ਵੀ ਸਾਰੇ ਆਟਿਆਂ ਦੇ ਆਉਣਗੇ, ਜਿਵੇਂ ਕਿ ਸਾਰੇ ਮਸਾਲਿਆਂ ਦੇ ਆਉਂਦੇ ਆ। ਬਾਕੀ ਜੇ ਚਾਹ ਨੂੰ ਦਿਲ ਕਰੇ, ਜਿਵੇਂ ਉਹਨਾਂ ਕਿਹਾ ਦੁੱਧ ਪ੍ਰੋਡਕਟ ਨਹੀਂ ਲੈਣੇ, ਵਾਕਈ ਹੀ ਤੇ ਦੁੱਧ ਪ੍ਰੋਡਕਟ ਨਹੀਂ ਲੈਣੇ ਚਾਹੀਦੇ, ਕਿਉਂਕਿ ਕੈਂਸਰ ਦੀ ਖੁਰਾਕ ਜਿਹੜੀ ਉਹ ਦੁੱਧ ਆ। ਦੁੱਧ ਪ੍ਰੋਡਕਟ ਤੁਹਾਨੂੰ ਬਿਲਕੁਲ ਨਹੀਂ ਲੈਣੇ ਚਾਹੀਦੇ, ਮਾਰਕੀਟ ਦੇ ਪ੍ਰੋਡਕਟ ਨਹੀਂ ਲੈਣੇ ਚਾਹੀਦੇ, ਮੈਦਾ ਵਗੈਰਾ ਕੁਝ ਨਹੀਂ ਤੁਹਾਨੂੰ ਖਾਣਾ ਚਾਹੀਦਾ। ਜੇ ਤੁਹਾਡਾ ਚਾਹ ਨੂੰ ਦਿਲ ਕਰਦਾ ਤੇ ਇਹ ਦੇਖੋ, ਇਹਦੀ ਮੈਂ ਚਾਹ ਬਣਾ ਕੇ ਪੀਨੀ ਆ। ਦੇਸੀ ਪੱਤੀ ਆ, ਇਹਨੂੰ ਤੁਸੀਂ ਕਾੜੇ ਵਾਂਗੂ ਵੀ ਪੀ ਸਕਦੇ ਹੋ ਤੇ ਇਹਦੀ ਚਾਹ ਵੀ ਬਣਾ ਕੇ ਤੁਸੀਂ ਪੀ ਸਕਦੇ ਹੋ। ਬਹੁਤ ਭੈਣ ਭਰਾਵਾਂ ਨੇ ਇਹਦਾ ਵੀ ਪਿਆਰ ਦਿੱਤਾ ਵਾ। ਕਈ ਚੀਜ਼ਾਂ ਆਪਾਂ ਮਿਕਸ ਕਰਕੇ ਪੱਤੀ ਤਿਆਰ ਕੀਤੀ ਆ ਤੇ ਜੇਕਰ ਤੁਸੀਂ ਘਰੇ ਪੱਤੀ ਤਿਆਰ ਕਰਨਾ ਚਾਹੁੰਦੇ ਹੋ ਤੇ ਇਹਦੀ ਸਾਰੀ ਆਪਾਂ ਵੀਡੀਓ ਚੈਨਲ ਤੇ ਤਿਆਰ ਕਰਕੇ ਪਾਈ ਆ ਵੀ ਦੇਸੀ ਪੱਤੀ ਆ, ਕਿਹੜੇ ਕਿਹੜੇ ਮਸਾਲੇ ਉਹਦੇ ਵਿੱਚ ਪੈ ਸਕਦੇ ਆ, ਆਪਾਂ ਸਾਰਿਆਂ ਦੇ ਨਾਮ ਦੱਸੇ ਆ ਤੇ ਇਹਨੂੰ ਆਪਾਂ ਰਗੜ ਕੇ ਘਰੇ ਤਿਆਰ ਕੀਤਾ ਵਾ। ਤੇ ਇਹਦੀ ਤੁਸੀਂ ਚੁਟਕੀ ਭਰ ਇੱਕ ਕੱਪ ਦੇ ਵਿੱਚ ਪਾ ਕੇ ਤੇ ਉਹਨੂੰ ਕਾੜ ਕੇ ਥੋੜਾ ਜਿਹਾ ਵਿੱਚ ਉਹਦੇ ਗੁੜ ਪਾ ਕੇ ਤੇ ਤੁਸੀਂ ਉਹ ਪੀਣੀ ਆ। ਇਹ ਸਾਰੇ ਨਾਰਮਲ ਵੀ ਇਨਸਾਨ ਪੀ ਸਕਦੇ, ਜਿਵੇਂ ਦੁੱਧ ਪ੍ਰੋਡਕਟ ਕੈਂਸਰ ਵਾਲਿਆਂ ਨੇ ਨਹੀਂ ਲੈਣੇ, ਤੇ ਨਾਰਮਲ ਜਿਹੜੇ ਆ, ਚਾਹੇ ਬੱਚੇ ਆ, ਉਹ ਤੁਸੀਂ ਇਹਦੇ ਵਿੱਚ ਦੁੱਧ ਪਾ ਕੇ ਤੇ ਬੱਚਿਆਂ ਨੂੰ ਤੁਸੀਂ ਚਾਹ ਬਣਾ ਕੇ ਦੇ ਸਕਦੇ ਹੋ। ਪੱਤੀ ਤੋਂ ਜਿਹੜਾ ਛੁਟਕਾਰਾ ਹੋ ਸਕਦਾ ਤੁਹਾਡਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਵੀ ਚਾਹ। ਤੇ ਉਹਦੇ ਨਾਲ ਨਾਲ ਜਿਹੜਾ ਕਿ ਆਪਣਾ ਇਹ ਤੁਸੀਂ ਦੇਖ ਸਕਦੇ ਹੋ ਥਾਲੀ ਦੇ ਵਿੱਚ ਤੁਸੀਂ ਵੇਖੋਗੇ ਕੀ ਪਾਊਡਰ ਪਾਇਆ। ਬਾਕੀ ਇਹ ਚੀਜ਼ ਸਾਰੀ ਪੈਸੇ ਵਾਲੀ, ਇੱਕ ਫ੍ਰੀ ਵਾਲੀ ਚੀਜ਼ ਵੀ ਆਪਾਂ ਵਿਖਾਉਂਦੇ ਆ ਜਿਹਨੂੰ ਤੁਸੀਂ ਪੀ ਕੇ ਆਪਣੀ ਕੈਂਸਰ ਨੂੰ ਕੰਟਰੋਲ 'ਚ ਰੱਖ ਸਕਦੇ ਹੋ। ਉਹ ਹੈਗਾ ਜੀ ਕਚਨਾਰ ਦੇ ਸੱਕ ਦਾ ਇਹ ਪਾਊਡਰ। ਤੇ ਕਚਨਾਰ ਕੀ ਹੁੰਦੀ ਹੈ? ਕਚਨਾਰ ਦਾ ਇੱਕ ਪੌਦਾ ਹੁੰਦਾ ਜੀ, ਆਮ ਹੀ ਤੁਸੀਂ ਸੜਕਾਂ ਤੇ ਵੇਖਿਆ ਹੋਊਗਾ, ਗੁਲਾਬੀ ਗੁਲਾਬੀ ਫੁੱਲਾਂ ਵਾਲਾ ਹੁੰਦਾ। ਕਚਨਾਰ ਜਿਹੜੀ ਇਹ ਕੈਂਸਰ ਕਾਰਕ ਹੁੰਦੀ ਆ। ਇਹਦੀਆਂ ਤੁਸੀਂ ਫੁੱਲਾਂ ਦੀ ਜਿਹੜੀਆਂ ਨਿੱਕੀਆਂ ਨਿੱਕੀਆਂ ਕੂਲੀਆਂ ਕੂਲੀਆਂ ਡੋਡੀਆਂ, ਉਹਦੀ ਵੀ ਸਬਜ਼ੀ ਬਣਾ ਸਕਦੇ ਹੋ। ਬਾਕੀ ਉਹਦੇ ਜਦੋਂ ਫੁੱਲ ਬਣ ਜਾਂਦੇ, ਉਹਨਾਂ ਪੱਤੀਆਂ ਦੀ ਵੀ ਤੁਸੀਂ ਸਬਜ਼ੀ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੀ ਆ। ਟੇਸਟ ਦੇ ਨਾਲ ਨਾਲ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਕੈਂਸਰ ਕਾਰਕ ਵੀ ਹੁੰਦੀ ਆ, ਸ਼ੂਗਰ ਵਗੈਰਾ ਵੀ ਇਹਦੇ ਨਾਲ ਠੀਕ ਹੁੰਦੀ ਆ। ਬਾਕੀ ਇਹ ਤਿੰਨ ਤਰ੍ਹਾਂ ਦੀ ਹੁੰਦੀ ਆ ਜੀ ਕਚਨਾਰ। ਇੱਕ ਹੁੰਦੀ ਆ ਥੋੜੀ ਡਾਰਕ ਪਿੰਕ ਦੇ ਵਿੱਚ, ਇੱਕ ਲਾਈਟ ਪਿੰਕ 'ਚ ਤੇ ਇੱਕ ਹੁੰਦੀ ਆ ਵਾਈਟ 'ਚ। ਸਭ ਤੋਂ ਜਿਹੜੀ ਬੈਸਟ ਹੁੰਦੀ ਆ ਉਹ ਪਿੰਕ ਵਾਲੀ ਹੁੰਦੀ ਆ। ਜੇ ਤੁਹਾਨੂੰ ਵਾਈਟ ਮਿਲੇ, ਤੁਸੀਂ ਉਹਨੂੰ ਵੀ ਬਣਾ ਕੇ ਖਾ ਸਕਦੇ ਹੋ। ਆਮ ਤੁਸੀਂ ਸੜਕਾਂ ਤੇ ਦੇਖਿਆ ਹੋ, ਜਿਹੜਾ ਤੁਸੀਂ ਵੀਡੀਓ 'ਚ ਇਹ ਦਰਖਤ ਦੇਖ ਰਹੇ ਹੋ, ਇਹੋ ਜਿਹੇ ਆਮ ਹੀ ਤੁਸੀਂ ਦਰਖਤ ਦੇਖੇ ਹੋਣਗੇ। ਤੇ ਇਹ ਨਵੰਬਰ ਤੋਂ ਸਟਾਰਟ ਹੋ ਜਾਂਦੀ ਹੈ ਜੀ, ਫਰਵਰੀ ਤੱਕ ਰਹਿੰਦੀ ਆ। ਕਈਆਂ ਨੂੰ ਨਵੰਬਰ 'ਚ ਫੁੱਲ ਲੱਗ ਜਾਂਦੇ ਆ, ਕਈਆਂ ਨੂੰ ਜਨਵਰੀ 'ਚ, ਕਈਆਂ ਨੂੰ ਫਰਵਰੀ 'ਚ। ਇਹ 3 ਮਹੀਨੇ ਤੁਸੀਂ ਲਗਾਤਾਰ ਇਹਦਾ ਰਾਇਤਾ, ਇਹਦੀ ਜਿਹੜੀ ਇਹ ਸਬਜ਼ੀ ਆ, ਉਹ ਬਣਾ ਕੇ ਖਾ ਸਕਦੇ ਹੋ। ਸਾਰੇ ਪਰਿਵਾਰ ਨੂੰ ਵੀ ਤੁਸੀਂ ਖਵਾ ਸਕਦੇ ਹੋ। ਬਹੁਤ ਹੀ ਫਾਇਦੇਮੰਦ ਹੁੰਦੀ ਹੈ ਤੇ ਟੇਸਟੀ ਬਹੁਤ ਹੁੰਦੀ ਆ।
ਤੇ ਜਦੋਂ ਨਹੀਂ ਮਿਲਦੀ ਤੁਹਾਨੂੰ, ਉਹਦੇ ਵਾਸਤੇ ਬਾਅਦ ਦੇ ਵਿੱਚ ਜਿਹੜਾ ਤੁਹਾਡਾ ਦਰਖਤ ਬਹੁਤ ਵੱਡਾ ਹੋਵੇ, ਉਹ ਜਿਹੜੇ ਛਿਲਕੇ ਤੁਸੀਂ ਉਹਦੇ ਉਤਾਰ ਕੇ ਤੇ ਉਹਨੂੰ ਸੁਕਾ ਕੇ ਤੇ ਫਿਰ ਉਹਦਾ ਇਹ ਪਾਊਡਰ ਤਿਆਰ ਕਰ ਸਕਦੇ ਹੋ। ਇਹਦਾ ਤੁਸੀਂ ਕਾੜਾ ਬਣਾ ਕੇ ਪੀਣਾ ਵਾ ਸਵੇਰੇ ਸਵੇਰ ਤੇ ਸ਼ਾਮ ਨੂੰ ਵੀ ਤੁਹਾਡਾ ਦਿਲ ਕਰਦਾ ਜੇ ਚਾਹ ਨੂੰ, ਤੇ ਤੁਸੀਂ ਸ਼ਾਮ ਨੂੰ ਵੀ ਇਹਨੂੰ ਥੋੜਾ ਜਿਹਾ ਗੁੜ ਵਿੱਚ ਪਾ ਕੇ ਤੇ ਇੱਕ ਕੱਪ ਦੇ ਵਿੱਚ ਚੁਟਕੀ ਭਰ ਤੁਸੀਂ ਪਾ ਕੇ ਬਣਾ ਕੇ ਤੇ ਪੀਓਗੇ ਨਾ, ਤੇ ਤੁਹਾਡੀ ਚਾਹ ਦੀ ਜਿਹੜੀ ਆ ਤਲਬ ਲੱਗਦੀ ਆ ਉਹ ਵੀ ਖਤਮ ਹੋ ਜਾਊਗੀ ਤੇ ਨਾਲ ਜਿਹੜੀ ਆ ਤੁਹਾਨੂੰ ਫਾਇਦੇ ਵੱਧ ਮਿਲਣਗੇ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਕੈਂਸਰ ਕਾਰਕ ਹੁੰਦਾ। ਆਪਾਂ ਨੂੰ ਕੁਦਰਤ ਨੇ ਬਹੁਤ ਚੀਜ਼ਾਂ ਦਿੱਤੀਆਂ ਨੇ। ਹੁਣ ਜੇ ਕੋਈ ਕਵੇ ਕਿ ਤੁਸੀਂ ਇਹ ਚੀਜ਼ਾਂ ਜਿਹੜੀਆਂ ਵਾ ਮੁੱਲ ਲਿਆ ਕੇ ਖਾ ਰਹੇ ਹੋ, ਅਸੀਂ ਮੁੱਲ ਨਹੀਂ ਖਾ ਸਕਦੇ। ਆਪਾਂ ਫ੍ਰੀ ਵਾਲੀਆਂ ਚੀਜ਼ਾਂ ਵੀ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਇਹ ਵੀ ਖਾ ਸਕਦੇ ਹੋ। ਉਹਦੇ ਨਾਲ ਨਾਲ ਤੁਹਾਨੂੰ ਜਿਵੇਂ ਨਵੰਬਰ ਤੋਂ ਆਪਾਂ ਸ਼ੁਰੂ ਦੱਸਦੇ ਹਾਂ ਤੁਹਾਨੂੰ ਕਿ ਫਰਵਰੀ ਤੱਕ ਜਿਹੜਾ ਅਰਜੁਨ ਛਾਰ ਹੁੰਦਾ, ਉਹਦੀ ਚਾਹ ਵੀ ਤੁਸੀਂ ਬਣਾ ਕੇ ਪੀ ਸਕਦੇ ਹੋ, ਉਹ ਵੀ ਬਹੁਤ ਫਾਇਦੇਮੰਦ ਹੁੰਦੀ ਹੈ। ਤੇ ਫਰੂਟਾਂ ਦੇ ਵਿੱਚ ਜਿਹੜਾ ਮੈਂ ਖਾਂਦੀ ਹਾਂ ਜੀ, ਉਹ ਇਹ ਹੈਗਾ ਜੀ ਅੰਗੂਰ। ਇਹ ਪੀਜੀਆਈ ਡਾਕਟਰਾਂ ਵੱਲੋਂ ਰਿਕਮੈਂਡਡ ਆ। ਤੁਸੀਂ ਦੇਖ ਸਕਦੇ ਹੋ ਇਹ ਵਾਲਾ ਗ੍ਰੇਪਸ ਆ, ਅੰਗੂਰ ਜਿਹਨੂੰ ਕਹਿੰਦੇ ਆ, ਇਹਨੂੰ ਲਾਲ ਅੰਗੂਰ ਬੋਲਿਆ ਜਾਂਦਾ। ਇਹ ਤੁਸੀਂ ਕੈਂਸਰ ਪੇਸ਼ੈਂਟ ਨੂੰ ਦੇ ਸਕਦੇ ਹੋ, ਜੇ ਖੁਦ ਕੈਂਸਰ ਤੁਸੀਂ ਪੇਸ਼ੈਂਟ ਹੋ ਤੇ ਤੁਸੀਂ ਵੀ ਖਾ ਸਕਦੇ ਹੋ। ਤੇ ਬਹੁਤ ਫਾਇਦੇ ਹੁੰਦੇ ਆ, ਯਾਨੀ ਕਿ ਕੈਂਸਰ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ ਇਹਨਾਂ ਅੰਗੂਰਾਂ ਦਾ, ਜੇ ਤੁਸੀਂ ਅਫੋਰਡ ਕਰ ਸਕਦੇ ਹੋ। ਤੇ 400 ਰੁਪਏ ਕਿਲੋ ਆਉਂਦੇ ਨੇ ਤੇ ਇਹ ਤੁਸੀਂ ਰੋਜ਼ ਦੇ ਜਿਹੜੇ ਆ 10 ਪੀਸ ਇਹਦੇ ਖਾਣੇ ਨੇ। ਇਹ ਪੀਜੀਆਈ ਡਾਕਟਰਾਂ ਵੱਲੋਂ ਦੱਸਿਆ ਗਿਆ ਕਿ ਬਹੁਤ ਹੀ ਜ਼ਰੂਰੀ ਆ। ਇਹ ਵੀ ਸਾਡੇ ਰਿਲੇਟਿਵ ਸੀ, ਉਹਨਾਂ ਨੂੰ ਕੈਂਸਰ ਸੀ ਗਲੇ ਦੀ, ਉਹ ਬਿਲਕੁਲ ਨਹੀਂ ਕੁਝ ਖਾ ਸਕਦੇ ਸੀਗੇ ਤੇ ਡਾਕਟਰਾਂ ਨੇ ਵੀ ਇੱਕ ਹਿਸਾਬ ਦਾ ਉਹਨਾਂ ਨੂੰ ਜਵਾਬ ਦਿੱਤਾ ਸੀ। ਉਹਨਾਂ ਨੇ ਇਹੀ ਗ੍ਰੇਪਸ ਤੇ ਨਾਲ ਉਹਨਾਂ ਨੇ ਗਾਜਰ ਤੇ ਮੌਸਮੀ ਦਾ ਜਿਹੜਾ ਜੂਸ ਪੀਤਾ, ਉਹਦੇ ਨਾਲ ਹੀ ਉਹ ਜਿਹੜੇ ਆ ਉਹ ਠੀਕ ਹੋ ਗਏ। ਹੁਣ ਇੱਕ ਮੈਨੂੰ ਪੇਸ਼ੈਂਟ ਦਾ ਫੋਨ ਆਇਆ ਕਿ ਉਹਨਾਂ ਨੇ ਮੈਡਮ ਸਾਨੂੰ ਦੱਸ ਦਿੱਤਾ ਵਾ, ਸੰਗਰੂਰ ਤੋਂ ਹੀ ਚਲੋ ਟ੍ਰੀਟਮੈਂਟ ਕਰਵਾ ਰਹੇ ਆ, ਵੀ ਹੱਡੀਆਂ ਦਾ ਕੈਂਸਰ ਆ ਤੇ ਉਹ ਕਹਿੰਦੇ ਇਹਦਾ ਕੋਈ ਇਲਾਜ ਨਹੀਂ ਹੈਗਾ। ਸਭ ਤੋਂ ਵੱਡੀ ਗੱਲ ਆ, ਜਦੋਂ ਤੁਹਾਨੂੰ ਡਾਕਟਰ ਇਹ ਕਹਿ ਦਿੰਦਾ ਨਾ ਵੀ ਤੁਸੀਂ ਉਦੋਂ ਹੀ ਜਿਹੜੀ ਆ ਡਿੱਗ ਜਾਂਦੇ ਹੋ ਵੀ ਹਾਂ ਵਾਕਈ ਇਹ ਡਾਕਟਰ ਨੇ ਕਹਿ ਦਿੱਤਾ ਵਾ, ਹੁਣ ਤਾਂ ਅਸੀਂ ਬਚਣਾ ਹੀ ਨਹੀਂ। ਇਹੋ ਜਿਹੀ ਗੱਲ ਨਹੀਂ, ਤੁਸੀਂ ਆਪਣੇ ਆਪ ਨੂੰ ਪਹਿਲਾਂ ਪੋਜ਼ਿਟਿਵ ਰੱਖੋ ਕਿ ਮੈਂ ਚਲੋ ਮੇਰੇ ਕੋਲ 2 ਸਾਲ ਆ, 4 ਸਾਲ ਆ, 5 ਸਾਲ ਆ, ਚਾਹੇ 10 ਸਾਲ ਆ, ਮੈਂ ਇਸ ਚੀਜ਼ ਨੂੰ ਵਧੀਆ ਜੀਵਾਂ। ਇੱਕ ਦਿਨ ਤੇ ਆਪਾਂ ਮਰ ਹੀ ਜਾਣਾ ਤੇ ਆਪਾਂ ਰੋਜ਼-ਰੋਜ਼ ਕਾਹਤੋਂ ਮਰੀਏ ਇਸ ਚੀਜ਼ ਨੂੰ ਸੋਚ ਕੇ ਵੀ ਸਾਨੂੰ ਕੈਂਸਰ ਆ। ਸਭ ਤੋਂ ਪਹਿਲਾਂ ਜੇ ਤੁਸੀਂ ਆਪਣਾ ਟ੍ਰੀਟਮੈਂਟ ਕਰਵਾਉਣਾ, ਇਲਾਜ ਕਰਨਾ ਕੈਂਸਰ ਦਾ, ਤੇ ਆਪਣੇ ਆਪ ਨੂੰ ਪੋਜ਼ਿਟਿਵ ਕਰੋ। ਫਿਰ ਤੁਹਾਡਾ ਕੋਈ ਵੀ ਚੀਜ਼ ਆ, ਕੋਈ ਵੀ ਡਾਈਟ ਤੁਸੀਂ ਖਾ ਰਹੇ ਹੋ, ਉਹਨੇ ਅਸਰ ਕਰਨਾ, ਫਿਰ ਤੁਹਾਡੀ ਕੈਂਸਰ ਨੇ ਜਿਹੜਾ ਕੰਟਰੋਲ 'ਚ ਹੋਣਾ। ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਵਾ, ਇਹਨਾਂ ਗੱਲਾਂ ਵੱਲ ਧਿਆਨ ਰੱਖਣਾ ਪੈਂਦਾ। ਬਾਕੀ ਮੇਨ ਚੀਜ਼ ਆ, ਇਹ ਸਾਰੀ ਡਾਈਟ ਵੀ ਤੁਸੀਂ ਲਈ ਜਾਓ ਤੇ ਜੇ ਤੁਸੀਂ ਰਸੋਈ ਚੋਂ ਭਾਂਡੇ ਨਾ ਆਪਣੇ ਬਦਲੇ, ਅਲਮੀਨੀਅਮ 'ਚ ਬਣਾ ਬਣਾ ਕੇ ਖਾਓਗੇ ਤੇ ਉਹ ਵੀ ਕੋਈ ਫਾਇਦਾ ਨਹੀਂ ਹੈ, ਕਿਉਂਕਿ ਕੈਂਸਰ ਦਾ ਜਿਹੜਾ ਵਾ ਖੁਰਾਕ ਅਲਮੀਨੀਅਮ ਹੀ ਆ। ਬਹੁਤ ਲੋਕ ਕਹਿੰਦੇ ਕਿ ਅਸੀਂ ਪੁਰਾਣੇ ਜੀ, ਸਾਡੇ ਵੱਡੇ ਵਡੇਰੇ ਵੀ ਤਾਂ ਖਾਂਦੇ ਆ ਰਹੇ, ਉਹਨਾਂ ਨੂੰ ਕੁਝ ਨਹੀਂ ਹੋਇਆ, ਉਹ ਨਹੀਂ ਹੋਇਆ, ਜੇ ਨਹੀਂ ਹੋਇਆ। ਤੁਸੀਂ ਇਹੀ ਅਨਾਜ ਜਿਹੜੇ ਆ ਉਹ ਮਿੱਟੀ ਦੇ ਭਾਂਡੇ ਦੇ ਵਿੱਚ ਬਣਾ ਕੇ, ਚਾਹੇ ਲੋਹੇ ਦੇ ਭਾਂਡਿਆਂ ਦੇ ਵਿੱਚ ਬਣਾ ਕੇ ਖਾਇਓ, ਵੇਖਿਓ ਤੁਹਾਨੂੰ ਤਾਕਤ ਵੀ ਮਿਲੂਗੀ, ਤਾਕਤ ਦੇ ਨਾਲ ਨਾਲ ਤੁਹਾਨੂੰ ਫਾਇਦੇ ਵੀ ਮਿਲਣਗੇ।
ਕੁੱਕਰ ਦੇ ਵਿੱਚ ਬਣੀ ਜਿਹੜੀ ਆ ਕੋਈ ਵੀ ਚੀਜ਼ ਆ, ਉਹਦੇ ਵਿੱਚੋਂ ਪੋਸ਼ਟਿਕ ਤੱਤ ਸਾਰੇ ਮਰ ਜਾਂਦੇ ਆ, ਸੋ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਖਾਣ ਦਾ। ਜਦੋਂ ਤੁਹਾਡਾ ਸਰੀਰ ਕਮਜ਼ੋਰ ਹੋਇਆ ਹੁੰਦਾ ਵਾ ਕੈਂਸਰ ਦੇ ਨਾਲ, ਸੋ ਉਦੋਂ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਪੌਸ਼ਟਿਕਦਾਰ ਪੂਰੀਆਂ ਖਾਣੀਆਂ ਚਾਹੀਦੀਆਂ ਨੇ ਵੀ ਜਿਹਦੇ ਵਿੱਚ ਪੂਰੇ ਤੱਤ ਤੁਹਾਨੂੰ ਮਿਲਣ, ਤੇ ਉਹ ਮਿਲ ਸਕਦੇ ਆ ਤੁਹਾਨੂੰ ਮਿੱਟੀ ਦੇ ਭਾਂਡੇ ਦੇ ਵਿੱਚ ਬਣਾ ਕੇ, ਤੇ ਚਾਹੇ ਤੁਹਾਨੂੰ ਮਿਲ ਸਕਦੇ ਆ ਜੀ ਲੋਹੇ ਦੇ ਭਾਂਡੇ ਦੇ ਵਿੱਚ ਬਣਾ ਕੇ ਖਾਣਾ। ਇਹ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਦੱਸ ਦਿੱਤੀਆਂ। ਬਾਕੀ ਇਸ ਗੱਲ ਵੱਲ ਬਿਲਕੁਲ ਨਾ ਜਾਓ ਕਿ ਜਿਵੇਂ ਨਵਜੋਤ ਸਿੱਧੂ ਜੀ ਦੀ ਤੁਸੀਂ ਵੀਡੀਓ ਦੇਖਦੇ ਹੋ ਤੇ ਉਹ ਦੇਖ ਕੇ ਤੁਸੀਂ ਕਹੋ ਵੀ ਉਹਨਾਂ ਨੇ ਕੋਈ ਟ੍ਰੀਟਮੈਂਟ ਨਹੀਂ ਕਰਵਾਇਆ ਤੇ ਉਹ ਸ਼ਾਇਦ ਬਿਲਕੁਲ ਸਹੀ ਹੋਏ ਨੇ। ਇਹਦੇ ਵਾਸਤੇ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਡਾਈਟ ਲੈਣੀ ਚਾਹੀਦੀ ਹੈ। ਜਿਵੇਂ ਕਿ ਉਹਨਾਂ ਨੇ ਵੀਡੀਓ ਦੇ ਵਿੱਚ ਦੱਸਿਆ ਹੈਗਾ ਕਿ ਮੇਰੀ ਵਾਈਫ ਦੇ ਉੱਪਰ ਇੱਕ ਦੋ ਜਾਣਾ ਪੱਕੇ ਹੀ ਰਹਿੰਦੇ ਸੀ, ਉਹਨਾਂ ਦੇ ਬੱਚੇ ਤੇ ਪੱਕੇ ਉਹਨਾਂ ਕੋਲ ਰਹਿੰਦੇ ਸੀ, ਕਦੀ ਉਹਨਾਂ ਨੂੰ ਆਮਲੇ ਦਾ ਜੂਸ, ਕਦੀ ਕੁਛ, ਕਦੀ ਕੁਛ। ਇਹ ਸਾਰਾ ਕੁਛ ਹੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਹਾਂ ਠੀਕ ਆ, ਉਹ ਵੱਡੇ ਲੋਕ ਨੇ, ਉਹਨਾਂ ਦੀਆਂ ਵੱਡੀਆਂ ਵੱਡੀਆਂ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਖੁਰਾਕਾਂ ਵੀ ਉਹ ਖਾ ਸਕਦੇ ਨੇ। ਜਿਹੜੇ ਆਮ ਲੋਕ ਨੇ, ਆਮ ਜਿਵੇਂ ਕੰਗਣੀ, ਕੋਧਰਾ, ਸੁਆਂਖ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਸਤੀਆਂ ਨੇ, ਤੁਸੀਂ ਇਹਨਾਂ ਦੀ ਜਿਹੜੀ ਰੋਟੀ ਬਣਾ ਕੇ ਖਾਓ ਜੀ। ਮਿੱਟੀ ਦੇ ਭਾਂਡੇ ਜਿਹੜੇ ਉਹਨਾਂ ਦੇ ਵਿੱਚ ਤੁਸੀਂ ਇਸਤੇਮਾਲ ਕਰਕੇ ਖਾਓ। ਕੋਈ ਵੀ ਚੀਜ਼ ਬਣਾਉਣੀ ਹੈ ਤੁਸੀਂ ਉਹਦੇ ਵਿੱਚ ਬਣਾ ਕੇ ਖਾਓ। ਇਹ ਜਿਹੜੀ ਦੇਸੀ ਪੱਤੀ ਆ, ਇਹ ਆਪਣੇ ਸਾਰੇ ਹੀ ਪਰਿਵਾਰ ਵਾਸਤੇ ਤੁਸੀਂ ਲੈ ਕੇ ਰੱਖੋ, ਆਪ ਵੀ ਪੀਓ ਤੇ ਬੱਚੇ ਨੂੰ ਪਿਆਓ। ਕਚਨਾਰ ਦਾ ਛਾਰ, ਇਹਦੀ ਜਿਹੜੀ ਹੈ ਤੁਸੀਂ ਚਾਹ ਬਣਾ ਕੇ ਪੀਓ, ਇਹਦੇ ਨਾਲ ਵੀ ਕੈਂਸਰ ਜਿਹੜੀ ਕੰਟਰੋਲ 'ਚ ਰਹਿੰਦੀ ਆ। ਫਿਰ ਉਹਦੇ ਨਾਲ ਨਾਲ ਤੁਸੀਂ ਆਪਣੀ ਵਰਜਿਸ਼ ਵੀ ਕਰਨੀ ਆ, ਫਿਰ ਸੈਰ ਵੀ ਕਰਨੀ ਆ। ਐ ਨਹੀਂ ਵੀ ਤੁਸੀਂ ਘਰੇ ਬੈਠੇ ਰੂ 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 ਕਰੀ ਜਾਓ ਵੀ ਹਾਂ ਜੀ ਕੈਂਸਰ ਹੋ ਗਈ, ਕੈਂਸਰ ਨਾ। ਆਪਣੇ ਆਪ ਨੂੰ ਪੋਜ਼ਿਟਿਵ ਕਰੋ। ਜਦੋਂ ਆਉਣੀ ਉਦੋਂ ਆ ਹੀ ਜਾਣੀ, ਕਿਸੇ ਦੀ 5 ਸਾਲ ਪਹਿਲਾਂ ਆ ਜਾਣੀ ਹੈ, ਕਿਸੇ ਦੀ 10 ਸਾਲ ਬਾਅਦ ਚ ਆ ਜਾਣੀ ਆ। ਸੋ ਇਹੋ ਜਿਹੀ ਚੀਜ਼ ਨਾ ਸੋਚਿਆ ਕਰੋ, ਇਹ ਦਿਮਾਗ 'ਚ ਨਾ ਲਿਆਇਆ ਕਰੋ ਕਿ ਸਾਨੂੰ ਕੈਂਸਰ ਆ। ਹਾਂ, ਸਿਰਫ ਆਪਣੀ ਡਾਈਟ ਸਹੀ ਕਰ ਲਓ, ਆਪਣੇ ਬੱਚਿਆਂ ਦੀ ਡਾਈਟ ਸਹੀ ਕਰ ਲਓ, ਤੁਹਾਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਹੋਊਗੀ। ਪਰ ਮਹਿੰਗੀ ਚੀਜ਼ ਆਪਾਂ ਕਹਿੰਦੇ ਅਸੀਂ ਇਹ ਅਫੋਰਡ ਨਹੀਂ ਕਰ ਸਕਦੇ। ਹੁਣ ਤੁਸੀਂ ਇਹ ਗ੍ਰੇਪਸ ਹੀ ਕਹਿ ਦੋ ਕਿ ਅਸੀਂ ਅਫੋਰਡ ਨਹੀਂ ਕਰ ਸਕਦੇ, ਇਹ ਤੁਸੀਂ ਲੈ ਆਇਓ। ਹੁਣ ਜਦੋਂ ਡਾਕਟਰ ਆਪਾਂ ਨੂੰ ਕਹਿ ਦਿੰਦਾ 500 ਰੁਪਏ ਦਾ ਜਿਹੜਾ ਜੀ ਟੈਸਟ ਕਰਵਾ ਕੇ ਆਓ, ਚਾਹੇ ਆਹ 1000 ਰੁਪਏ ਦੀ ਦਵਾਈ ਆਪਾਂ ਦਿੰਦੇ ਆ ਨਾ ਉੱਥੇ, ਉਹ ਆਪਣੇ ਸਰੀਰ ਵਾਸਤੇ ਹੀ ਤੁਸੀਂ ਲੈ ਕੇ ਆਉਣੇ ਆ। ਸੋ ਜਿਹੜੇ ਜਿਹੜੇ ਪੇਸ਼ੈਂਟ ਆ ਖਾਸ ਕਰਕੇ ਉਹਨਾਂ ਨੂੰ ਇਹ ਜਿਹੜੀ ਸਾਰੀ ਡਾਈਟ ਵੱਲ ਧਿਆਨ ਰੱਖੋ ਕਿ ਇਹ ਜਿਹੜੀ ਡਾਈਟ ਸਾਨੂੰ ਖਾਣੀ ਚਾਹੀਦੀ ਹੈ। ਜੇ ਤੁਸੀਂ ਇਹ ਸਾਰੀ ਡਾਈਟ ਘਰ ਦੇ ਵਿੱਚ ਅਪਣਾ ਲਓ, ਸਾਰੇ ਬੱਚੇ ਵੀ ਖਾਣ, ਤੁਹਾਡਾ ਸਾਰਾ ਪਰਿਵਾਰ ਖਾਵੇ, ਕਦੇ ਵੀ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੋਊਗੀ ਤੇ ਕਦੇ ਵੀ ਤੁਹਾਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ ਪਊਗੀ। ਇਹ ਜਿਹੜੀ ਨਿੱਕੀ ਜਿਹੀ ਆਪਾਂ ਜਾਣਕਾਰੀ ਤੁਹਾਨੂੰ ਦੇਣੀ ਸੀਗੀ। ਬਾਕੀ ਜਿਹੜੇ ਲੋਕ ਕਹਿਣ ਕਿ ਸਾਡੇ ਕੋਲ ਘਰੇ ਪੱਤੀ ਤਿਆਰ ਨਹੀਂ ਹੁੰਦੀ ਜਾਂ ਵੀਡੀਓ ਨਹੀਂ ਕਈਆਂ ਨੂੰ ਮਿਲਦੀ, ਠੀਕ ਹੈ, ਵੀਡੀਓ ਵੀ ਆਪਾਂ ਜਿਹੜੇ ਬਾਹਰ ਐਂਡ ਸਕਰੀਨ ਤੇ ਲਾ ਦਾਂਗੇ। ਜੇ ਤਿਆਰ ਨਹੀਂ ਹੁੰਦੀ, ਜਿਵੇਂ ਪੂਰੇ ਮਸਾਲੇ ਨਹੀਂ ਮਿਲਦੇ, ਤੇ ਸਾਡੇ ਕੋਲ ਜਿਹੜੀ ਆ ਦੇਸੀ ਪੱਤੀ ਤਿਆਰ ਵੀ ਮਿਲਦੀ ਆ। ਇਹ ਕਨੂਆ ਹੋ ਗਿਆ, ਚਾਹੇ ਕੋਧਰਾ ਹੋ ਗਿਆ। ਜੇ ਤੁਹਾਡੇ ਕੋਲ ਕਚਨਾਰ ਦੀ ਛਾਰ ਵੀ ਨਹੀਂ ਮਿਲਦੀ ਤੇ ਇਹਦਾ ਵੀ ਪਾਊਡਰ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਇਹ ਜਿਹੜਾ ਮਿਕਸ ਅਨਾਜ ਦਾ ਆਟਾ ਹੋ ਗਿਆ, ਉਹ ਵੀ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਬਾਕੀ ਹਰ ਕਿਸਮ ਦਾ ਅਚਾਰ ਵੀ ਆਪਣੇ ਕੋਲ ਮਿਲਦਾ। ਕਿਸੇ ਵੀ ਕਿਸਮ ਦੀ ਪੰਜੀਰੀ, ਪਿੰਨੀ ਤੁਹਾਨੂੰ ਚਾਹੀਦੀ ਹੋਵੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰਕੇ ਇਹ ਸਾਰਾ ਸਮਾਨ ਮੰਗਾ ਸਕਦੇ ਹੋ। ਉਹਦੇ ਨਾਲ ਨਾਲ ਦੁਬਾਰਾ ਆਪਾਂ ਫੇਰ ਹੱਥ ਜੋੜ ਕੇ ਰਿਕੁਐਸਟ ਕਰਾਂਗੇ ਜੀ, ਐਵੇਂ ਘਰ ਬੈਠਿਆਂ ਕੈਂਸਰ ਬਿਲਕੁਲ ਨਹੀਂ ਠੀਕ ਹੁੰਦੀ ਜੇ। ਤੁਸੀਂ ਟ੍ਰੀਟਮੈਂਟ ਆਪਦਾ ਕਰਵਾਓ, ਟ੍ਰੀਟਮੈਂਟ ਕਰਵਾਉਣਾ ਹੀ ਪੈਂਦਾ ਹੈ। ਤੇ ਫਿਰ ਜੇ ਤੁਸੀਂ ਕਹੋ ਵੀ ਬਿਨਾਂ ਟ੍ਰੀਟਮੈਂਟ ਤੋਂ ਦੇਸੀ ਜਿਹੜਾ ਇਲਾਜ ਅਸੀਂ ਕਰਵਾਈਏ, ਉਹ ਵੀ ਬਹੁਤ ਹੀ ਜ਼ਿਆਦਾ ਕਠਿਨ ਹੁੰਦਾ ਵਾ। ਉਹਨਾਂ ਆਪਾਂ ਆਮ ਜਿਹੜੀਆਂ ਘਰ ਦੇ ਵਿੱਚ ਗ੍ਰਹਿਣੀਆਂ ਵਾ, ਜਿਹੜੀਆਂ ਔਰਤਾਂ ਨੇ, ਉਹ ਨਹੀਂ ਕਰ ਸਕਦੀਆਂ। ਸੋ ਇਸ ਕਰਕੇ ਤੁਸੀਂ ਟ੍ਰੀਟਮੈਂਟ ਆਪਦਾ ਕਰਵਾਓ। ਟ੍ਰੀਟਮੈਂਟ ਜਿਹੜਾ ਇਹਦਾ ਵਾ, ਸਰਕਾਰੀ ਹਸਪੀਟਲ ਜਿਵੇਂ ਕਿ ਕੋਈ ਵੀ ਹੋਵੇ ਸਰਕਾਰੀ, ਉੱਥੋਂ ਤੁਸੀਂ ਕਰਵਾਓ ਤਾਂ ਕਿ ਤੁਹਾਨੂੰ ਇਹ ਜਿਹੜਾ ਸਸਤਾ ਇਲਾਜ ਪਵੇ। ਵੈਸੇ ਬਹੁਤ ਹੀ ਇਲਾਜ ਇਹ ਮਹਿੰਗਾ ਹੁੰਦਾ। ਜਦੋਂ ਆਪਾਂ ਪ੍ਰਾਈਵੇਟ ਹਸਪੀਟਲਾਂ ਵੱਲ ਭੱਜ ਕੇ ਜਾਂਦੇ ਹਾਂ ਨਾ ਜਦੋਂ, ਤੇ ਉਦੋਂ ਜਿਹੜਾ ਆਪਾਂ ਜ਼ਿਆਦਾ ਲੁੱਟੇ ਜਾਂਦੇ ਹਾਂ, ਕਿਉਂਕਿ ਪ੍ਰਾਈਵੇਟ ਡਾਕਟਰ ਜਿਹੜੇ ਬਹੁਤ ਪੈਸਾ ਲੈਂਦੇ, ਜਿਵੇਂ 20-20 ਲੱਖ ਰੁਪਈਆ ਵੀ ਲੱਗ ਜਾਂਦਾ ਤੇ ਪੇਸ਼ੈਂਟ ਵੀ ਨਹੀਂ ਬਚਦਾ। ਸੋ ਇਸ ਕਰਕੇ ਤੁਸੀਂ ਸਰਕਾਰੀ ਜਿਹੜਾ ਵਾ, ਵਧੀਆ ਵਧੀਆ ਹਸਪੀਟਲ ਸਰਕਾਰੀ ਵੀ ਬਣਿਆ, ਤੁਸੀਂ ਉੱਥੋਂ ਆਪਣਾ ਟ੍ਰੀਟਮੈਂਟ ਕਰਵਾਓ। ਤੇ ਜੇ ਤੁਹਾਡੇ ਘਰ ਕੋਈ ਪੇਸ਼ੈਂਟ ਆ, ਹੱਥ ਜੋੜ ਕੇ ਬੇਨਤੀ ਆ ਸਾਰੇ ਪਰਿਵਾਰ ਦੇ ਜੀਆਂ ਨੂੰ ਜੀ, ਇਹ ਛੂਤ ਛਾਤ ਦੀ ਕੋਈ ਬਿਮਾਰੀ ਨਹੀਂ ਆ। ਉਹਨੂੰ ਐ ਨਾ ਫੀਲ ਕਰਵਾਓ ਕਿ ਤੈਨੂੰ ਪਤਾ ਨਹੀਂ ਕੀ ਹੋ ਗਿਆ ਵਾ। ਹਾਂ, ਉਹਨੂੰ ਪੋਜ਼ਿਟਿਵ ਰੱਖੋ ਤੁਸੀਂ, ਹਰ ਵੇਲੇ ਉਹਨੂੰ ਮੋਟਿਵ ਕਰੋ ਵੀ ਹਾਂ ਵੀ ਤੂੰ ਠੀਕ ਹੋ ਸਕਦਾ, ਤੂੰ ਕੋਈ ਪ੍ਰੋਬਲਮ ਨਹੀਂ ਤੈਨੂੰ। ਜਦੋਂ ਆਪਣੇ ਫੈਮਿਲੀ ਦੇ ਮੈਂਬਰ ਇਦਾਂ ਕਰਦੇ ਨੇ ਨਾ, ਬਹੁਤ ਜ਼ਿਆਦਾ ਤਕਲੀਫ ਹੁੰਦੀ ਆ ਜਿਉਂਦੇ ਜੀ। ਉਦੋਂ ਦਿਲ ਕਰਦਾ ਵੀ ਬੰਦਾ ਮਰ ਹੀ ਜਾਵੇ, ਵੀ ਇਹੋ ਜਿਹੀ ਕਿਹੜੀ ਗੱਲ ਹੋਈ ਮੇਰੇ ਨਾਲ, ਸਾਰਾ ਕੁਝ ਹੋਇਆ ਜਿਹੜਾ ਆਪਾਂ ਤੁਹਾਨੂੰ ਦੱਸਦੇ ਆ। ਤੇ ਇਸ ਕਰਕੇ ਜਿਹੜਾ ਕੋਈ ਆਂਢ ਗੁਆਂਢ ਆਉਂਦਾ ਵਾ, ਜੇ ਆ ਕੇ ਉਹਨੂੰ ਤੋੜਦਾ ਨਾ, ਹੋ ਤੈਨੂੰ ਤਾਂ ਗੰਦੀ ਬਿਮਾਰੀ ਲੱਗ ਗਈ, ਤੈਨੂੰ ਤਾਂ ਆਹ ਬਿਮਾਰੀ, ਉਹਨੂੰ ਕਹੋ ਗੇਟ ਤੋਂ ਬਾਹਰ ਹੀ ਰਹਿ, ਤੈਨੂੰ ਅੰਦਰ ਆਉਣ ਦੀ ਕੋਈ ਲੋੜ ਨਹੀਂ ਹੈ। ਇਹੋ ਜਿਹੇ ਭੈਣ ਭਰਾਵਾਂ ਤੋਂ ਦੂਰ ਹੀ ਰਹੋ ਤੇ ਦੂਰ ਹੀ ਆਪਣੇ ਪੇਸ਼ੈਂਟ ਨੂੰ ਰੱਖੋ ਇਹੋ ਜਿਹੇ ਭੈਣ ਭਰਾਵਾਂ, ਕਿਉਂਕਿ ਇਹ ਤੋੜਨ ਵਾਲੇ ਹੁੰਦੇ ਨੇ। ਇਹ ਹੌ ਕਰਕੇ ਗੱਲ ਕਰਦੇ ਵੀ ਹੌ ਤੈਨੂੰ ਪਤਾ ਨਹੀਂ ਕਿਹੋ ਜਿਹੀ ਬਿਮਾਰੀ ਲੱਗ ਗਈ। ਮੈਨੂੰ ਵੀ ਬਹੁਤ ਅਜੇ ਤੱਕ ਫੋਨ ਆਉਂਦੇ ਆ, ਮੈਡਮ ਜੀ ਉਹ ਤੁਹਾਨੂੰ ਬਿਮਾਰੀ ਲੱਗੀ ਜਿਹਦਾ ਨਾਂ ਨਹੀਂ ਲਈਦਾ, ਤੇ ਮੈਡਮ ਜੀ ਤੁਹਾਨੂੰ ਤੇ ਹਾਂ ਵਿਚਾਰੀ ਨੂੰ ਗੰਦੀ ਬਿਮਾਰੀ ਲੱਗ ਗਈ। ਬੜਾ ਉਹੋ ਜਿਹਾ ਸੁਣ ਸੁਣ ਕੇ ਮੈਂ ਪੱਕੀ ਪਈ ਹਾਂ ਇਹਨਾਂ ਚੀਜ਼ਾਂ ਤੋਂ। ਸੋ ਇਸ ਕਰਕੇ ਤੁਸੀਂ ਆਪਣੇ ਪੇਸ਼ੈਂਟ ਨੂੰ ਇਸ ਚੀਜ਼ ਤੋਂ ਪੋਜ਼ਿਟਿਵ ਰੱਖਣਾ ਜੀ, ਕੋਈ ਗੱਲ ਨਹੀਂ ਜੀ ਹੁੰਦੀ, ਕਿਉਂਕਿ ਡਾਕਟਰ ਹਜ਼ਾਰਾਂ ਪੇਸ਼ੈਂਟ ਚੈੱਕ ਕਰਦੇ ਨੇ, ਗਲੇ ਤੋਂ ਗਲਾ ਪੇਸ਼ੈਂਟ ਵੀ ਉਹ ਚੈੱਕ ਕਰਦੇ, ਜਿਹਦੇ ਵੱਲ ਵੇਖਣ ਨੂੰ ਦਿਲ ਨਹੀਂ ਨਾ ਕਰਦਾ ਉਹਨੂੰ ਵੀ ਉਹ ਚੈੱਕ ਕਰਦੇ ਨੇ। ਡਾਕਟਰ ਵਾਕਈ ਰੱਬ ਦਾ ਰੂਪ ਉਸ ਚੀਜ਼ ਤੋਂ ਵੇਖਿਆ ਜਾਂਦਾ। ਆਪਾਂ ਕਿਸੇ ਦਾ ਜ਼ਖਮ ਥੋੜਾ ਜਿਹਾ ਗਲਿਆ ਵੀ ਨਾ, ਉਹਦੇ ਵੱਲ ਵੇਖੇ ਤਾਂ ਹੋਰ ਤਰ੍ਹਾਂ ਹੁੰਦਾ ਤੇ ਆਪਾਂ ਪਰੇ ਨੂੰ ਮੂੰਹ ਕਰ ਲੈਂਦੇ। ਡਾਕਟਰ ਨੇ ਉਸ ਚੀਜ਼ ਨੂੰ ਸਾਰਾ ਸਾਫ਼ ਵੀ ਕਰਨਾ, ਪੱਟੀਆਂ ਵੀ ਕਰਨੀਆਂ, ਉਹ ਵੀ ਧੰਨ ਨੇ, ਪਰ ਉਹਨਾਂ ਨੂੰ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੁੰਦੀ। ਸੋ ਇਹ ਵਹਿਮ ਨਾ ਪਾਓ ਜੀ, ਜੇ ਕੈਂਸਰ ਆ ਕਿਸੇ ਨੂੰ ਤੇ ਉਹਨੂੰ ਤੋੜ ਹੀ ਛੱਡੋ ਤੁਸੀਂ, ਤੋੜੋ ਨਾ, ਉਹਨੂੰ ਜੋੜੋ, ਉਹਨੂੰ ਕਹੋ ਵੀ ਕੁਛ ਨਹੀਂ ਹੁੰਦਾ, ਜੇ ਅਸੀਂ ਵੀ ਤਾਂ ਮੁੱਕਣਾ ਹੀ ਆ। ਜੇ ਕੋਈ ਕਹੇ ਵੀ ਹਾਂ ਅਸੀਂ ਤਾਂ ਮੁੱਕ ਜਾਣਾ, ਮੁੱਕ ਜਾਣਾ, ਫਿਰ ਤਾਂ ਤੁਸੀਂ ਅੱਜ ਹੀ ਕੱਲ ਮੁੱਕਣਾ ਜਿਹੜਾ ਉਹ ਅੱਜ ਹੀ ਮੁੱਕ ਜਾਣਾ, ਕਿਉਂਕਿ ਤੁਸੀਂ ਜਦੋਂ ਅੰਦਰੋਂ ਹੀ ਟੁੱਟ ਗਏ ਤੁਹਾਡਾ ਕੋਈ ਟ੍ਰੀਟਮੈਂਟ ਨਹੀਂ ਹੋ ਸਕਦਾ। ਸੋ ਆਪਣੇ ਆਪ ਨੂੰ ਪੋਜ਼ਿਟਿਵ ਰੱਖੋ, ਸਵੇਰੇ ਉੱਠੋ ਤੁਸੀਂ, ਸੈਰ ਕਰੋ, ਐਕਸਰਸਾਈਜ਼ ਕਰੋ, ਜਿਹੜੀ ਜਿਹੜੀ ਆਪਾਂ ਡਾਈਟ ਤੁਹਾਨੂੰ ਦੱਸੀ ਆ ਉਹ ਵਧੀਆ ਵਧੀਆ ਡਾਈਟ ਲਓ। ਡਾਈਟ ਲੈਂਦੇ ਲੈਂਦੇ ਵੀ ਪੋਜ਼ਿਟਿਵ ਰਹਿਣਾ ਕਿ ਮੈਂ ਠੀਕ ਆ, ਮੈਂ ਠੀਕ ਆ, 24 ਘੰਟੇ ਬੈੱਡ ਦੇ ਨਾਲ ਜੁੜੇ ਨਾ ਰਹੋ। ਜਿਵੇਂ ਕਿ ਤੁਸੀਂ ਵੀਡੀਓ ਦੇਖੀ ਹੋਊਗੀ ਢੱਡੀਆਂ ਵਾਲਿਆਂ ਦੀ ਵੀ, ਉਹਨਾਂ ਨੇ ਵੀ ਰਣਜੀਤ ਸਿੰਘ ਜੀ ਨੇ ਇਹ ਕਿਹਾ ਹੈਗਾ ਵੀ ਆਪਣੇ ਆਪ ਨੂੰ ਤੁਸੀਂ ਬਿਮਾਰ ਜੇ ਮੰਨਦੇ ਹੋ ਨਾ ਤੇ ਤੁਸੀਂ ਹੋਰ ਬਿਮਾਰ ਹੁੰਦੇ ਜਾਓਗੇ। ਜੇ ਤੁਸੀਂ ਬਿਮਾਰ ਵੀ ਆਪਣੇ ਆਪ ਨੂੰ ਵੇਖੋ, ਤੁਸੀਂ ਖੁਦ ਦੇਖਿਆ ਹੋਊਗਾ ਵੀ ਘਰ ਦੀਆਂ ਜਿਹੜੀਆਂ ਬੀਬੀਆਂ ਵੀ ਜੇ ਐਂ ਡਿੱਗਦੀਆਂ ਰਹਿਣਗੇ, ਡਿੱਗੀ ਜਾਣ, ਤੇ ਜੇ ਉਹ ਹਾਂ ਵੀ ਨਹੀਂ ਵੀ ਉੱਠ ਕੇ ਕੰਮ ਕਰਨਾ ਵਾ, ਆਪਣੇ ਆਪ ਨੂੰ ਪੋਜ਼ਿਟਿਵ ਰੱਖੋ, 24 ਘੰਟੇ ਐਂ ਤਰੋ ਤਾਜ਼ਾ ਰਹੋ।
ਤੇ ਕਦੇ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ। ਕੋਈ ਵੀ ਬਿਮਾਰੀ ਆ, ਜੇ ਤੁਸੀਂ ਉਹਨੂੰ ਜ਼ਿਆਦਾ ਗਿਣਦੇ ਹੋ ਤੇ ਤਾਂ ਉਹ ਤੇ ਤੁਹਾਡੇ ਤੇ ਹਾਵੀ ਹੁੰਦੀ ਹੈ। ਜੇ ਵੱਡੀ ਤੋਂ ਵੱਡੀ ਬਿਮਾਰੀ ਨੂੰ ਲੱਤ ਮਾਰ ਕੇ ਪਰੋਗੇ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਤੇ ਉਹ ਬਿਮਾਰੀ ਕਦੇ ਵੀ ਤੁਹਾਡੇ ਤੇ ਹਾਵੀ ਨਹੀਂ ਹੋਊਗੀ। ਬਿਮਾਰੀ ਹਮੇਸ਼ਾ ਆਲਸੀ ਬੰਦੇ ਤੇ ਹਾਵੀ ਹੁੰਦੀ ਆ, ਤੇ ਇਸ ਕਰਕੇ ਤੁਸੀਂ ਆਲਸ ਨਹੀਂ ਕਰਨਾ, ਆਪਣੇ ਆਪ ਨੂੰ ਪੋਜ਼ਿਟਿਵ ਰੱਖੋ। ਸੋ ਇਹ ਜਿਹੜੀ ਨਿੱਕੀ ਜਿਹੀ ਜਾਣਕਾਰੀ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਕਿ ਹੋਰ ਲੋੜਵੰਦਾਂ ਤੱਕ ਜਾਂ ਪੇਸ਼ੈਂਟ ਤੱਕ ਇਹ ਜਾਣਕਾਰੀ ਪਹੁੰਚ ਸਕੇ। ਕੋਈ ਇਸ ਚੀਜ਼ ਦੇ ਵਿੱਚ ਹਨੇਰੇ 'ਚ ਨਾ ਰਵੇ ਵੀ ਸਿੱਧੂ ਜੀ ਨੇ ਕਿਹਾ ਕਿ ਬਿਨਾਂ ਟ੍ਰੀਟਮੈਂਟ ਤੋਂ ਇਲਾਜ ਤੇ ਅਸੀਂ ਟ੍ਰੀਟਮੈਂਟ ਤੋਂ ਬਿਨਾਂ ਹੀ ਜਿਹੜਾ ਆਪਣਾ ਇਲਾਜ ਕਰਵਾਵਾਂਗੇ। ਇਹੋ ਜਿਹੀ ਕੋਈ ਗੱਲ ਨਹੀਂ ਆ, ਤੁਸੀਂ ਆਪਣਾ ਟ੍ਰੀਟਮੈਂਟ ਕਰਵਾਓ ਜੀ। ਬਾਕੀ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਜੀ। ਹਰ ਇੱਕ ਭੈਣ ਭਰਾ ਇੱਕ ਇੱਕ ਜਾਣੇ ਨੂੰ ਜ਼ਰੂਰ ਸ਼ੇਅਰ ਕਰਿਓ, ਤੁਹਾਡੇ ਕੋਈ ਸੱਜਣ ਮਿੱਤਰ ਹੋਵੇ, ਤਾਂ ਕਿ ਵੀਡੀਓ ਬਹੁਤ ਲੋਕਾਂ ਤੱਕ ਪਹੁੰਚ ਸਕੇ, ਸਹੀ ਮੈਸੇਜ ਸਾਰਿਆਂ ਤੱਕ ਪਹੁੰਚ ਸਕੇ। ਸੋ ਇੱਥੋਂ ਤੱਕ ਵੀਡੀਓ ਵੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਜੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਨੂੰ ਇੱਥੇ ਕਰਦੇ ਜੀ ਐਂਡ, ਤੇ ਪਰਮਾਤਮਾ ਵੱਲੋਂ ਦਿੱਤੀ ਜ਼ਿੰਦਗੀ ਨੂੰ ਜੀ ਕੇ ਕਰਦੇ ਇੰਜੋਏ। ਮਿਲਦੇ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।